ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਅਸੀਂ ਬਣਾ ਰਹੇ ਹਾਂ ਜਿਹੜੇ ਲੋਕਾਂ ਨੂੰ ਪ੍ਰੋਬਲਮ ਚਮੜੀ ਦੀ ਹੈ। ਕਿਸੇ ਦੇ ਖਾਜ ਹੋਈ ਜਾਂਦੀ ਹੈ, ਕਿਸੇ ਦੇ ਧੱਫੜ ਹੋਈ ਜਾਂਦੇ ਨੇ, ਕਿਸੇ ਦੇ ਹਰ ਦੂਜੇ ਤੀਜੇ ਦਿਨ ਫੌੜੇ ਫਿੰਸੀਆਂ ਨਾਲ ਮੂੰਹ ਹੈਗਾ, ਸਰੀਰ ਹੈਗਾ, ਉਹ ਭਰਿਆ ਰਹਿੰਦਾ।
ਤੇ ਇਹ ਗੈਸ ਤੇ ਚੰਗੀ ਤਰ੍ਹਾਂ ਭੁੰਨ ਲਿਆ। ਜਦੋਂ ਇਹ ਇਸ ਰੰਗ ਦਾ ਹੋ ਜੇ, ਇਹਨੂੰ ਆਪਾਂ ਕੱਟ ਲਿਆ ਤੇ ਇਹ ਜਗ੍ਹਾ ਬਣਾ ਲਈ। ਇਹ ਪੰਜਾਹ ਗ੍ਰਾਮ ਆਪਾਂ ਇਹਦੇ 'ਚ ਬਦਾਮ ਪਾ ਲਏ। ਪੰਜਾਹ ਗ੍ਰਾਮ ਇਹਦੇ 'ਚ ਇਹ ਪਾਣਾ, ਇਹਨੂੰ ਕਹਿੰਦੇ ਖਸਖਸ। ਇਹ ਦੇਖੋ, ਇਹ ਹੁਣ ਤਿਆਰ ਹੈ ਕੰਮ। ਐਵੇਂ ਇਹਨੂੰ ਉਬਾਲਾ ਦੇ ਦੇਣਾ। ਉਬਾਲਾ ਕਦੋਂ ਤੱਕ ਦੇਣਾ? ਜਦੋਂ ਤੱਕ ਦੁੱਧ, ਇੱਕ ਲੀਟਰ ਦੁੱਧ ਲਿੱਤਾ ਸੀ ਮੈਂ, ਇੱਕ ਲੀਟਰ ਦੁੱਧ ਅੱਧਾ ਲੀਟਰ ਨਾ ਰਹਿ ਜੇ।
ਠੀਕ ਹੈ,
ਇਹ ਇਹ ਫਾਰਮੂਲਾ ਜਿਹੜਾ ਬਣ ਰਿਹਾ, ਤਿਆਰ ਹੋ ਰਿਹਾ, ਇਹ ਕੰਮ ਕਰੂਗਾ। ਕਿਸੇ ਨੂੰ ਸਿਰ ਪੀੜ ਹੈ, ਮਾਈਗ੍ਰੇਨ ਕਿੰਨਾ ਵੀ ਪੁਰਾਣਾ ਹੈ,
ਠੀਕ ਹੈ, ਠੀਕ ਹੈ
ਨਜ਼ਲਾ ਜ਼ੁਕਾਮ ਰਹਿੰਦਾ ਹੈ, ਖੰਘ ਰਹਿੰਦੀ ਹੈ, ਬਲਗਮ ਆਉਂਦੀ ਹੈ, ਉਹ ਮਾਈਗ੍ਰੇਨ ਵਾਸਤੇ ਸਾਡੀ ਮਾਈਗ੍ਰੇਨ ਕਿੱਟ ਆਉਂਦੀ ਹੈ।
ਜੀ,
ਕਿਸੇ ਨੂੰ ਅੱਧੇ ਸਿਰ 'ਚ ਦਰਦ ਹੈ, ਸਿਰ ਪੀੜ ਹੋਣ ਤੋਂ ਪਹਿਲੇ ਪਤਾ ਲੱਗ ਜਾਂਦਾ, ਚਾਹ ਕੌਫੀ ਜ਼ਿਆਦਾ ਪੀਂਦਾ, ਉਲਟੀ ਆ ਕੇ ਕਈ ਵਾਰੀ ਆਰਾਮ ਆ ਜਾਂਦਾ, ਜਾਂ ਅੰਧੇਰੇ ਕਮਰੇ 'ਚ ਜਾ ਕੇ ਆਰਾਮ ਆ ਜਾਂਦਾ, ਲਾਈਟ ਪੱਖਾ ਬੰਦ ਕਰਕੇ ਅੰਧੇਰਾ ਕਰਕੇ ਕਮਰੇ 'ਚ ਆਰਾਮ ਆ ਜਾਂਦਾ, ਧੁੱਪ 'ਚ ਜਾਂਦਾ ਸਿਰ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਸਿਰ ਪੀੜ ਹੋਣ ਤੋਂ ਪੰਦਰਾਂ ਮਿੰਟ ਪਹਿਲੇ ਇਹ ਮਰੀਜ਼ ਨੂੰ ਪਤਾ ਲੱਗ ਜਾਂਦਾ ਮੈਨੂੰ ਪੀੜ ਹੋਣੀ ਹੈ, ਉਹ ਮਾਈਗ੍ਰੇਨ ਹੈ। ਸਕਿਨ ਵਾਸਤੇ ਜਿਹੜੀ ਬੈਸਟ ਚੀਜ਼ ਹੈ, ਉਹ ਹੈ ਤਿੰਨ ਚੀਜ਼ਾਂ ਬੈਸਟ ਕਹੀਆਂ ਗਈਆਂ ਸਕਿਨ ਵਾਸਤੇ:
ਅੱਛਾ ਜੀ,
ਤੁਲਸੀ,
ਠੀਕ ਹੈ,
ਹਲਦੀ ਤੇ ਨਾਰੀਅਲ।
ਠੀਕ ਹੈ, ਠੀਕ ਹੈ,
ਨਾਰੀਅਲ ਦਾ ਤੇਲ ਕੱਢ ਲਓ।
ਠੀਕ ਹੈ।
ਕਿਸੇ ਨੂੰ ਕਿੰਨੀ ਵੀ ਪੁਰਾਣੀ ਦਾਦ ਹੈ, ਖਾਜ ਹੈ, ਖੁਜਲੀ ਹੈ, ਕਾਰਬੰਕਲ ਹੈ, ਸ਼ੂਗਰ ਕਰਕੇ ਫੋੜਾ ਜ਼ਖਮ ਨਹੀਂ ਠੀਕ ਹੋ ਰਿਹਾ, ਸ਼ੂਗਰ ਵਾਲੇ ਮਰੀਜ਼ਾਂ ਦੇ ਪੈਰਾਂ 'ਚ ਜ਼ਖਮ ਹੋ ਜਾਂਦਾ, ਕਾਲੇ ਹੋ ਜਾਂਦੇ, ਐਗਜ਼ੀਮਾ ਕਹਿੰਦੇ ਆ ਉਹਨੂੰ।
ਕਾਲੇ ਹੋ ਜਾਂਦੇ ਨੇ ਜੀ ਪੈਰ,
ਉਹ ਜਦੋਂ ਕਾਲੇ ਹੋ ਜਾਂਦੇ ਆ, ਖੂਨ ਦੀ ਸਪਲਾਈ ਪੂਰੀ ਨਹੀਂ ਹੋ ਰਹੀ, ਉਹ ਰੁਕ ਜਾਂਦਾ ਹੈ, ਉਹ ਸਾਰੀ ਚੀਜ਼ਾਂ ਤੇ ਇਹ ਕੰਮ ਕਰਦਾ ਹੈ। ਤੁਸੀਂ ਨਾਰੀਅਲ ਦਾ ਤੇਲ ਕੱਢ ਲਓ, ਉਹਦੇ 'ਚ ਥੋੜ੍ਹੀ ਜਿਹੀ ਹਲਦੀ ਮਿਲਾ ਲਓ, ਗਰਮ ਕਰ ਲਓ ਤੇਲ ਨੂੰ, ਉਹਦੇ 'ਚ ਹਲਦੀ ਮਿਲਾ ਕੇ ਪੇਸਟ ਬਣਾ ਲਓ।
ਠੀਕ ਹੈ।
ਉਸ ਪੇਸਟ ਨੂੰ ਦਾਦ, ਖਾਜ, ਖੁਜਲੀ ਵਾਲੀ ਜਗ੍ਹਾ ਤੇ ਲਾਣਾ ਸ਼ੁਰੂ ਕਰ ਦਿਓ, ਹਫਤੇ 'ਚ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਜਿਹੜੀ
ਰਾਤ ਨੂੰ ਲਗਾਉਂਦੇ, ਰਾਤੋਂ ਰਾਤ
ਰਾਤੋਂ ਰਾਤ ਠੀਕ ਕਰਦਾ ਹੈ ਤੇਲ ਤੇ ਕਰੀਮ।
ਬੜੀ ਘੈਂਟ ਹੈ।
ਜਦੋਂ ਤੁਸੀਂ ਇਸ ਤੇਲ ਨੂੰ ਲਗਾਉਂਦੇ ਹੋ, ਪੁਰਾਣੇ ਤੋਂ ਪੁਰਾਣਾ ਡਾਇਬਟਿਕ ਪੇਸ਼ੈਂਟ ਜਿੰਦੀ ਡਾਇਬਟੀਜ਼ ਠੀਕ ਨਹੀਂ ਹੋ ਰਹੀ, ਪੁਰਾਣੇ ਤੋਂ ਪੁਰਾਣੀ ਬਵਾਸੀਰ ਜਿੰਦੀ, ਹਾਂਜੀ, ਜਿੰਦੀ ਬਵਾਸੀਰ ਨਹੀਂ ਠੀਕ ਹੋ ਰਹੀ, ਲੈਟਰਿੰਗ ਵਾਲੀ ਜਗ੍ਹਾ ਤੇ ਕਈ ਵਾਰੀ ਕਹਿੰਦੇ ਆ ਨਾ ਵੀ ਕੀੜੀਆਂ ਜੀਆਂ ਲੜਦੀਆਂ ਬੱਚਿਆਂ ਨੂੰ, ਜਵਾਕਾਂ ਨੂੰ, ਉਹ ਪ੍ਰੋਬਲਮ, ਲੈਟਰਿੰਗ ਵਾਲੀ ਜਗ੍ਹਾ ਤੇ ਖਾਰਿਸ਼ ਹੁੰਦੀ ਹੋਵੇ, ਕੋਈ ਵੀ ਐਸਾ ਜ਼ਖਮ ਜਿਹੜਾ ਭਰ ਨਾ ਰਿਹਾ ਹੋਵੇ, ਚਾਹੇ ਤੁਸੀਂ ਕਿੰਨੀ ਵੀ ਅੰਗਰੇਜ਼ੀ ਦਵਾਈਆਂ ਖਾ ਚੁੱਕੇ ਹੋ, ਉਹ ਹੈ ਕਰੀਮ ਤੇ ਇਹ ਤੇਲ।
ਹਾਂਜੀ, ਤੇਲ ਨਾਲ ਜੀ। ਹਾਂਜੀ ਹਾਂਜੀ।
ਇਹ ਕਰੀਮ ਵੀ ਇਨ ਚੀਜ਼ਾਂ ਦੀ ਬਣਾਈ ਹੈ।
ਪਾਣੀ ਇਸ ਨਾਰੀਅਲ ਦੇ ਵਿੱਚ ਵੀ ਹੈ, ਪਾਣੀ ਇਸ ਨਾਰੀਅਲ ਦੇ ਵਿੱਚ ਵੀ ਖੜਕਦਾ, ਪਰ ਜ਼ਿਆਦਾਤਰ ਅਸੀਂ, ਮੈਂ ਖੁਦ ਵੀ ਇਹ ਨਾਰੀਅਲ ਅਸੀਂ ਯੂਜ਼ ਕਰਦੇ ਹਾਂ ਪੀਣ ਵਾਸਤੇ, ਪਰ ਤੁਸੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ, ਕੀ ਗਲਤ ਹੈ ਜੀ ਇਹਦੇ?
ਦੇਖੋ, ਫੁਲਵੈਰੀ ਦਾ ਘਰੇ ਬੈਠਾ ਤੇ ਘਰੇਲੂ ਨੁਸਖਾ ਦੱਸ ਦੇਣਾ, ਜੇ ਠੀਕ ਨਹੀਂ ਹੁੰਦੀ ਅਸੀਂ ਫਿਰ ਬੈਠੇ ਹਾਂ ਉਹਦੇ।
ਠੀਕ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਅਸੀਂ ਬਣਾ ਰਹੇ ਹਾਂ ਜਿਹੜੇ ਲੋਕਾਂ ਨੂੰ ਪ੍ਰੋਬਲਮ ਚਮੜੀ ਦੀ ਹੈ। ਕਿਸੇ ਦੇ ਖਾਜ ਹੋਈ ਜਾਂਦੀ ਹੈ, ਕਿਸੇ ਦੇ ਧੱਫੜ ਹੋਈ ਜਾਂਦੇ ਨੇ, ਕਿਸੇ ਦੇ ਹਰ ਦੂਜੇ ਤੀਜੇ ਦਿਨ ਫੌੜੇ ਫਿੰਸੀਆਂ ਨਾਲ ਮੂੰਹ ਹੈਗਾ, ਸਰੀਰ ਹੈਗਾ ਉਹ ਭਰਿਆ ਰਹਿੰਦਾ। ਬਹੁਤ ਟੋਟਕੇ, ਬਹੁਤ ਨੁਸਖੇ, ਬਹੁਤ ਦਵਾਈਆਂ, ਬਹੁਤ ਡਾਕਟਰ ਅਸੀਂ ਬਦਲ ਕੇ ਦੇਖ ਲਏ ਨੇ, ਪਰ ਸਾਡੀ ਸਕਿਨ ਦੀ ਜਿਹੜੀ ਅਲਰਜੀ ਹੈਗੀ ਹੈ, ਅਸੀਂ ਕਹਿ ਲਈਏ ਕਿ ਚਮੜੀ ਦੀ ਦਿੱਕਤ ਪਰੇਸ਼ਾਨੀ ਨੇ, ਜਿਹੜੀ ਖਾਜ, ਖੁਜਲੀ, ਦਾਦ ਹੈਗੀ ਹੈ, ਉਹ ਠੀਕ ਹੀ ਨਹੀਂ ਹੋਣ ਚਾਹ ਰਹੀ। ਤਾਂ ਅੱਜ ਇਹ ਤੁਸੀਂ ਤਸਵੀਰਾਂ ਇੱਕ ਵਾਰ ਦੇਖ ਲਓ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਅਸੀਂ ਅੱਜ ਪਹੁੰਚੇ ਹਾਂ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ ਕੋਲ, ਜਿਨ੍ਹਾਂ ਕੋਲ ਇਹਦਾ ਬੜਾ ਕਰਾਮਾਤੀ ਨੁਸਖਾ, ਬੜਾ ਕਰਾਮਾਤੀ ਅਸੀਂ ਕਹਿ ਲਈਏ ਕਿ ਤਜਰਬਾ ਹੈ, ਜਿਹੜਾ ਜੋ ਸ਼ਖਸ ਇਹਨਾਂ ਨਾਰੀਅਲਾਂ ਦਾ ਸਹੀ ਇਸਤੇਮਾਲ ਕਰਨਾ ਸਿੱਖ ਜਾਏਗਾ, ਡਾਕਟਰ ਵਿਵੇਕ ਜੀ ਦਾ ਕਹਿਣਾ ਹੈ, ਤਾਂ ਉਹਨਾਂ ਨੂੰ ਤਾਂ ਛੱਡੋ, ਉਹਨਾਂ ਦੇ ਗੁਆਂਢ 'ਚ ਵੀ ਕਿਸੇ ਨੂੰ ਚਮੜੀ ਰੋਗ ਜਿਹੜਾ ਨਹੀਂ ਹੋ ਸਕਦਾ। ਕੀ ਨੁਸਖਾ ਹੈ, ਕੀ ਫਾਰਮੂਲਾ? ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਜੀ ਇੱਕ ਵਾਰ ਫਿਰ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਤੇ ਮੇਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜਿਹੜਾ ਇੰਨਾ ਮਾਣ ਦੇ ਰਹੇ ਹੈ।
ਅੱਛਾ ਡਾਕਟਰ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਪਹਿਲਾਂ ਕਿਸੇ ਕਿਸੇ ਦੇ ਖਾਰਿਸ਼ ਵਾਲੀ ਅਸੀਂ ਸਿਚੁਏਸ਼ਨ ਦੇਖਦੇ ਸੀ ਜਾਂ ਕਿਸੇ ਕਿਸੇ ਨੂੰ ਦੇਖਦੇ ਸੀ ਵੀ ਕਿਸੇ ਦੇ ਕੋਈ ਖਾਜ ਹੋ ਰਹੀ ਹੈ, ਕੋਈ ਧੱਫੜ ਹੋ ਰਹੇ ਨੇ, ਪਰ ਅੱਜ ਤਾਂ ਜੀ ਜਿਹੜਾ ਵੀ ਬੱਚਾ ਜਵਾਨੀ ਵਾਲੇ ਪਾਸੇ ਨੂੰ ਪੈਂਦਾ ਉਹਦਾ ਮੂੰਹ ਭਰ ਜਾਂਦਾ ਹੈ। ਮੌਸਮ ਬਦਲਣ ਦੇ ਨਾਲ ਸਾਡਾ ਫਿੰਸੀਆਂ, ਫੌੜੇ, ਧੱਫੜ ਪਤਾ ਨਹੀਂ ਕੀ ਕੀ ਕਿੱਥੋਂ ਕਿੱਥੋਂ ਹੋ ਜਾਂਦੇ ਨੇ। ਕੀ ਹੱਲ ਕੀ ਹੈ ਜੀ? ਕਾਰਨ ਪਹਿਲਾਂ ਸਾਨੂੰ ਸਮਝਾਓਗੇ, ਬੇਸਿਕਲੀ ਕਾਰਨ ਕੀ ਹੈ?
ਬਿਲਕੁਲ ਠੀਕ ਗੱਲ ਹੈ। ਦੇਖੋ, ਆਪਾਂ ਸਕਿਨ ਦੀ ਗੱਲ ਕਰਨੇ ਆ,
ਠੀਕ ਹੈ ਜੀ,
ਤੁਹਾਡੀ ਨਾੜਾਂ ਹੈ, ਇਹ ਨਾੜਾਂ ਹੈ, ਇਹ ਨਾੜਾਂ ਵੀ ਇੱਕ ਪਾਈਪ ਹੈ, ਉਹ ਵੀ ਤੇ ਬਣੀ ਹੋਈ ਹੈ ਕਿਸੇ ਚੀਜ਼ ਨਾਲ, ਉਹਦੀ ਵੀ ਕਵਰਿੰਗ ਹੈ।
ਠੀਕ ਹੈ ਜੀ, ਠੀਕ ਹੈ,
ਇੱਕ ਇਹ ਸਕਿਨ ਨੂੰ ਠੀਕ ਕਰਨਾ ਹੈ, ਇੱਕ ਅੰਦਰ ਜਿਹੜੀ ਸਾਡੀ ਨਾੜਾਂ ਚੱਲ ਰਹੀਆਂ, ਉਹ ਜਿਹੜੀ ਖਾਲੀ ਜਗ੍ਹਾ ਹੈ ਸਾਰੀ, ਇਹ ਵੀ ਤੇ ਕਿਸੇ ਚੀਜ਼ ਨਾਲ ਬਣੀ ਹੋਈ ਹੈ ਨਾ, ਇਹਨੂੰ ਵੀ ਤੁਸੀਂ ਦੂਜੀ ਸਕਿਨ ਲਾ ਲਓ, ਹੈ ਤੇ ਇਹੀ, ਇਹ ਵੀ ਤੇ ਕਿਸੇ ਚੀਜ਼ ਦੀ ਬਣੀ ਹੈ, ਇਹਨੂੰ ਵੀ ਠੀਕ ਕਰਨਾ ਹੈ।
ਹੂੰ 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 ਠੀਕ ਹੈ, ਹੂੰ
ਦੋਵੇਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਇਹ ਰਾਮਬਾਣ ਚੀਜ਼ਾਂ ਹੈਗੀਆਂ।
ਠੀਕ ਹੈ
ਗੱਲ ਸ਼ੁਰੂ ਕਰਾਂਗੇ ਇਸ ਤੋਂ ਪਹਿਲੇ ਆਪਾਂ ਜਿਹੜਾ ਮੇਨ ਫਾਰਮੂਲਾ ਹੈ, ਜਿਹੜੀ ਹੁਣ ਠੰਡ ਆਉਣ ਵਾਲੀ ਹੈ ਉਹਦਾ ਤੋੜ ਹੈ, ਹਰ ਬਿਮਾਰੀ ਦਾ ਰੋਗ ਦਾ ਜੜੋਂ ਇਲਾਜ ਹੈ, ਉਹ ਆਪਾਂ ਤਿਆਰੀ ਸ਼ੁਰੂ ਕਰ ਦਿੰਨੇ ਆ।
ਜੀ, ਠੀਕ, ਠੀਕ ਹੈ ਜੀ। ਜੀ, ਕੀ ਨੁਸਖਾ, ਇਹ ਕੀ ਚੀਜ਼ ਹੈ ਜੀ?
ਇੰਨੇ ਉਹ ਬਣ ਜਾਏਗਾ, ਇੰਨੇ ਆਪਾਂ ਗੱਲਬਾਤ ਕਰ ਇਹ ਦੱਸਣੇ ਆ ਤੁਹਾਨੂੰ। ਮੈਂ ਇੱਕ ਮਿੰਟ ਤਿਆਰੀ ਕਰਦਾ ਮਾੜੀ ਜੀ, ਤੁਸੀਂ ਦੇਖੀ ਚੱਲੋ, ਸਭ ਸਮਝ ਆ ਜਾਏਗਾ। ਇਹ ਚੱਕੂ ਨਾਲ ਇਹਨੂੰ ਆਪਾਂ ਕੱਟ ਲਿਆ। ਲਓ ਮੈਂ ਦੱਸ ਹੀ ਦਿੰਦਾ ਕੀ ਹੈ।
ਠੀਕ,
ਇਹ ਨਾਰੀਅਲ ਹੈ, ਇਹਨੂੰ ਆਪਾਂ ਭੁੰਨ ਲਿਆ, ਭੁੰਨ ਕੇ ਇਹਦਾ ਇਹ ਉਤਾਰ ਲਿਆ, ਇਹ ਉਤਾਰਤਾ ਸਾਰਾ।
ਅੱਛਾ, ਠੀਕ ਹੈ, ਠੀਕ ਹੈ ਜੀ। ਇਹ ਕਿਸ ਚੀਜ਼ ਤੇ ਭੁੰਨਿਆ ਜੀ?
ਇਹ ਗੈਸ ਤੇ ਭੁੰਨ ਲਓ ਜਾਂ ਆਪਣਾ ਅਸਲ ਇਸ ਤੇ ਭੁੰਨਣਾ ਚਾਹੀਦਾ ਆਪਾਂ ਨੂੰ ਅੰਗੀਠੀ 'ਚ, ਅੰਗੀਠੀ 'ਚ, ਪਰ ਮੈਂ ਗੈਸ ਤੇ ਭੁੰਨਿਆ ਕਿਉਂਕਿ ਇੱਥੇ ਆਫਿਸ ਵਿੱਚ ਅੰਗੀਠੀ ਦਾ ਅਰੇਂਜਮੈਂਟ ਨਹੀਂ ਹੈ ਸਾਡੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇਹ ਗੈਸ ਤੇ ਚੰਗੀ ਤਰ੍ਹਾਂ ਭੁੰਨ ਲਿਆ। ਜਦੋਂ ਇਹ ਇਸ ਰੰਗ ਦਾ ਹੋ ਜੇ, ਇਹਨੂੰ ਆਪਾਂ ਕੱਟ ਲਿਆ ਤੇ ਇਹ ਜਗ੍ਹਾ ਬਣਾ ਲਈ।
ਠੀਕ ਹੈ, ਠੀਕ ਹੋ ਗਿਆ ਜੀ।
ਇਹ ਦੋ ਸੌ ਗ੍ਰਾਮ ਵਜਨ ਹੈ ਇਹਦਾ, ਮੈਂ ਇਹਦਾ ਵਜਨ ਕਰ ਲਿਆ।
ਠੀਕ ਹੈ ਜੀ,
ਦੋ ਸੌ ਗ੍ਰਾਮ ਵਜਨ ਵਿੱਚ ਲਗਭਗ ਪੰਜਾਹ ਗ੍ਰਾਮ ਤੁਸੀਂ ਬਦਾਮ ਪਾ ਦੇਣੇ ਆ। ਬਦਾਮ ਜਿਹੜੇ ਮੇਰੇ ਮੈਂ ਪਾਏ ਆ, ਇਹ ਬਦਾਮ ਦੇਖ ਲਓ, ਇਹੀ ਬਦਾਮ ਵਰਤਣੇ ਆ ਜਿਹੜੇ ਕੋੜੇ ਬਦਾਮ ਕਹਿੰਦੇ ਆ ਜਿਹਨੂੰ।
ਠੀਕ ਹੈ ਜੀ,
ਇਹ ਪੰਜਾਹ ਗ੍ਰਾਮ ਆਪਾਂ ਇਹਦੇ 'ਚ ਬਦਾਮ ਪਾ ਲਏ, ਕੋੜੇ ਬਦਾਮ।
ਠੀਕ ਹੋ ਗਿਆ, ਠੀਕ ਹੈ ਜੀ,
ਪੰਜਾਹ ਗ੍ਰਾਮ ਇਹਦੇ 'ਚ ਇਹ ਪਾਣਾ, ਇਹਨੂੰ ਕਹਿੰਦੇ ਖਸਖਸ।
ਠੀਕ ਹੈ ਜੀ,
ਇਹ ਆਪਾਂ ਪੰਜਾਹ ਗ੍ਰਾਮ ਇਹਦੇ 'ਚ ਖਸਖਸ ਪਾ ਲਈ,
ਠੀਕ ਹੋ ਗਿਆ ਜੀ।
ਠੀਕ ਹੈ।
ਕੀ ਬਾਤ,
ਇਹ ਆਪਾਂ ਇਹਦੇ 'ਚ ਖਸਖਸ ਪਾਤੀ, ਇਹਨੂੰ ਦੁਬਾਰਾ ਬੰਦ ਕਰ ਲਿਆ।
ਠੀਕ ਹੈ ਜੀ,
ਇਹ ਇੱਥੇ ਆਪਾਂ ਦੁੱਧ ਉਬਾਲ ਲਿਆ, ਇੱਕ ਉਬਾਲਾ ਦੇ ਦਿੱਤਾ ਆਪਾਂ ਦੁੱਧ ਨੂੰ ਪਹਿਲੇ ਹੀ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਜਦੋਂ ਉਬਲ ਜੇ ਪੂਰਾ, ਉਹਦੇ 'ਚ ਇਹਨੂੰ ਛੱਡ ਦਿਓ ਤੇ ਉਬਲਣਾ ਸ਼ੁਰੂ ਕਰ ਦਿਓ।
ਠੀਕ ਹੈ ਜੀ।
ਇਹ ਉਬਲੇ ਹੋਏ ਦੁੱਧ ਦੇ ਵਿੱਚ ਆਪਾਂ ਇਹਨੂੰ ਪਾਤਾ।
ਪਹਿਲਾਂ ਉਬਲੇ ਹੋਏ ਦੁੱਧ ਦੇ ਵਿੱਚ ਰੱਖਤਾ ਜੀ।
ਪਹਿਲੇ ਦੁੱਧ ਨੂੰ ਲਿਆ, ਇਹਨੂੰ ਉਬਾਲ ਲਿਆ, ਇਸ ਤੋਂ ਬਾਅਦ ਇਹਨੂੰ ਸ਼ੁਰੂ ਕਰ ਲਿਆ ਆਪਾਂ।
ਜੀ ਜੀ
ਇਹ ਹੁਣ ਦੁਬਾਰਾ ਉਬਲ ਰਿਹਾ, ਇੰਨੇ ਆਪਾਂ ਗੱਲਬਾਤ ਕਰ ਲਈ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਅਸੀਂ ਇਹਦੇ ਵਿੱਚ, ਠੀਕ ਹੈ ਜੀ,
ਇਹ ਆਪਾਂ ਤਿਆਰੀ ਕਰ ਲਈ ਇਹਦਾ। ਫਿਰ ਫਾਇਦਾ ਤੇ ਇੱਕ ਵਾਰੀ ਬਣ ਜਾਣ ਦਿਓ, ਫਿਰ ਤੁਹਾਨੂੰ ਉਹ ਵੀ ਦੱਸਣੇ ਆਪਾਂ ਕੀ ਕੀ ਇਹਦਾ ਫਾਇਦਾ ਹੈ।
ਠੀਕ ਹੈ ਜੀ, ਜੀ ਜੀ ਜੀ,
ਤੁਸੀਂ ਗੱਲ ਕੀਤੀ ਹੈ ਸਕਿਨ ਦੀ।
ਠੀਕ ਹੈ।
ਸਕਿਨ ਵਾਸਤੇ ਜਿਹੜੀ ਬੈਸਟ ਚੀਜ਼ ਹੈ ਉਹ ਹੈ, ਤਿੰਨ ਚੀਜ਼ਾਂ ਬੈਸਟ ਕਹੀਆਂ ਗਈਆਂ ਸਕਿਨ ਵਾਸਤੇ:
ਅੱਛਾ ਜੀ,
ਤੁਲਸੀ,
ਠੀਕ ਹੈ,
ਹਲਦੀ ਤੇ ਨਾਰੀਅਲ।
ਠੀਕ ਹੈ, ਠੀਕ ਹੈ,
ਨਾਰੀਅਲ ਦਾ ਤੇਲ ਕੱਢ ਲਓ।
ਠੀਕ ਹੈ।
ਕਿਸੇ ਨੂੰ ਕਿੰਨੀ ਵੀ ਪੁਰਾਣੀ ਦਾਦ ਹੈ, ਖਾਜ ਹੈ, ਖੁਜਲੀ ਹੈ, ਕਾਰਬੰਕਲ ਹੈ, ਸ਼ੂਗਰ ਕਰਕੇ ਫੋੜਾ ਜ਼ਖਮ ਨਹੀਂ ਠੀਕ ਹੋ ਰਿਹਾ, ਸ਼ੂਗਰ ਵਾਲੇ ਮਰੀਜ਼ਾਂ ਦੇ ਪੈਰਾਂ 'ਚ ਜ਼ਖਮ ਹੋ ਜਾਂਦਾ, ਕਾਲੇ ਹੋ ਜਾਂਦੇ, ਐਗਜ਼ੀਮਾ ਕਹਿੰਦੇ ਆ ਉਹਨੂੰ।
ਕਾਲੇ ਹੋ ਜਾਂਦੇ ਨੇ ਜੀ ਪੈਰ।
ਉਹ ਜਦੋਂ ਕਾਲੇ ਹੋ ਜਾਂਦੇ ਆ, ਖੂਨ ਦੀ ਸਪਲਾਈ ਪੂਰੀ ਨਹੀਂ ਹੋ ਰਹੀ, ਉਹ ਰੁਕ ਜਾਂਦਾ ਹੈ, ਉਹ ਸਾਰੀ ਚੀਜ਼ਾਂ ਤੇ ਇਹ ਕੰਮ ਕਰਦਾ ਹੈ। ਤੁਸੀਂ ਨਾਰੀਅਲ ਦਾ ਤੇਲ ਕੱਢ ਲਓ, ਉਹਦੇ 'ਚ ਥੋੜ੍ਹੀ ਜਿਹੀ ਹਲਦੀ ਮਿਲਾ ਲਓ, ਗਰਮ ਕਰ ਲਓ ਤੇਲ ਨੂੰ, ਉਹਦੇ 'ਚ ਹਲਦੀ ਮਿਲਾ ਕੇ ਪੇਸਟ ਬਣਾ ਲਓ।
ਠੀਕ ਹੈ,
ਉਸ ਪੇਸਟ ਨੂੰ ਦਾਦ, ਖਾਜ, ਖੁਜਲੀ ਵਾਲੀ ਜਗ੍ਹਾ ਤੇ ਲਾਣਾ ਸ਼ੁਰੂ ਕਰ ਦਿਓ, ਹਫਤੇ 'ਚ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਜਿਹੜੀ ਫੁੰਸੀਆਂ ਹੁੰਦੀਆਂ ਹੁੰਦੀਆਂ ਉਹ ਬਿਲਕੁਲ ਠੀਕ ਹੋ ਜਾਣਗੀਆਂ।
ਠੀਕ ਹੈ,
ਜਿਹੜੇ ਤੁਲਸੀ ਦੇ ਪੱਤੇ ਹੈ, ਤੁਲਸੀ ਦੇ ਪੱਤੇ ਨੂੰ ਕੁੱਟ ਕੇ ਪੇਸਟ ਬਣਾ ਲਓ।
ਹੂੰ,
ਪੇਸਟ ਨੂੰ ਜਿਹੜੀ ਜਵਾਨੀ 'ਚ ਆਪਾਂ ਕਹਿੰਦੇ ਆ ਫੁੰਸੀਆਂ ਆਉਂਦੀਆਂ, ਚੌਦਾਂ ਸਾਲ ਤੋਂ ਲੈ ਕੇ ਚੌਵੀ ਸਾਲ ਦੀ ਉਮਰ ਤੱਕ, ਉੱਥੇ ਇਕੱਲਾ ਤੁਲਸੀ ਦਾ ਪੱਤਾ ਲਗਾਉਣ ਲੱਗ ਜਾਓ, ਬਿਲਕੁਲ ਠੀਕ ਹੋ ਜਾਏਗੀ।
ਠੀਕ ਹੈ,
ਬਹੁਤ ਵਧੀਆ ਐਂਟੀਬਾਇਓਟਿਕ ਦਾ ਕੰਮ ਕਰਦਾ ਹੈ, ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਲ ਹੈ। ਇਨਫੈਕਸ਼ਨ ਕੋਈ ਵੀ ਸਕਿਨ ਦੀ ਹੈ, ਉਹ ਫੰਗਸ ਕਰਕੇ ਹੁੰਦੀ ਹੈ। ਫੰਗਸ ਤੇ ਇਹ ਦੋਵੇਂ ਚੀਜ਼ਾਂ ਕੰਮ ਕਰਦੀਆਂ ਜਿਹੜੀ ਅਸੀਂ ਕਹਿੰਦੇ ਹਾਂ।
ਠੀਕ ਹੈ,
ਰਾਮਬਾਣ ਚੀਜ਼ ਹੈ ਫੰਗਸ ਦੇ ਉੱਤੇ। ਜਦੋਂ ਅਸੀਂ ਇਹ ਕੰਮ ਕਰਨੇ ਆ, ਬਿਮਾਰੀ ਠੀਕ ਹੋ ਜਾਂਦੀ ਹੈ ਸਕਿਨ ਦੀ। ਫਿਰ ਸਕਿਨ ਨੂੰ ਜਦੋਂ ਅਸੀਂ ਕੰਮ ਕਰਨੇ ਆ, ਜਿਹੜੀ ਇਹ ਚੀਜ਼ਾਂ, ਇਹਨਾਂ ਦੇ ਨਾਲੇ ਨਾਲੇ ਪੰਦਰਾਂ ਸੋਲਾਂ ਚੀਜ਼ਾਂ ਹੋਰ ਪੈਂਦੀਆਂ। ਪਟੋਲ ਹੈ, ਨਿੰਮ ਹੈ, ਤੁਲਸੀ ਹੈ, ਐਵੇਂ ਸੋਲਾਂ ਚੀਜ਼ਾਂ ਪੈਂਦੀਆਂ। ਸੋਲਾਂ ਚੀਜ਼ਾਂ ਦੇ ਨਾਲ ਇਹ ਤੇਲ ਬਣਾਇਆ।
ਅੱਛਾ, ਇਸ ਤਰ੍ਹਾਂ ਦੀ ਹੈ?
ਹਾਂ, ਇਹ ਸੁੰਘ ਕੇ ਦੇਖੋ ਤੇਲ।
ਹੂੰ, ਤਾਂ ਬੜਾ ਹੀ ਘੈਂਟ ਚੀਜ਼ ਹੈ ਜੀ।
ਹਾਂ, ਜਦੋਂ ਜਦੋਂ ਤੁਸੀਂ ਇਸ ਤੇਲ ਨੂੰ ਲਗਾਉਂਦੇ ਹੋ, ਪੁਰਾਣੇ ਤੋਂ ਪੁਰਾਣਾ ਡਾਇਬਟਿਕ ਪੇਸ਼ੈਂਟ ਜਿੰਦੀ ਡਾਇਬਟੀਜ਼ ਠੀਕ ਨਹੀਂ ਹੋ ਰਹੀ, ਪੁਰਾਣੇ ਤੋਂ ਪੁਰਾਣੀ ਬਵਾਸੀਰ ਜਿੰਦੀ, ਹਾਂਜੀ, ਜਿੰਦੀ ਬਵਾਸੀਰ ਨਹੀਂ ਠੀਕ ਹੋ ਰਹੀ, ਲੈਟਰਿੰਗ ਵਾਲੀ ਜਗ੍ਹਾ ਤੇ ਕਈ ਵਾਰੀ ਕਹਿੰਦੇ ਆ ਨਾ ਵੀ ਕੀੜੀਆਂ ਜੀਆਂ ਲੜਦੀਆਂ ਬੱਚਿਆਂ ਨੂੰ, ਜਵਾਕਾਂ ਨੂੰ, ਉਹ ਪ੍ਰੋਬਲਮ, ਲੈਟਰਿੰਗ ਵਾਲੀ ਜਗ੍ਹਾ ਤੇ ਖਾਰਿਸ਼ ਹੁੰਦੀ ਹੋਵੇ, ਕੋਈ ਵੀ ਐਸਾ ਜ਼ਖਮ ਜਿਹੜਾ ਭਰ ਨਾ ਰਿਹਾ ਹੋਵੇ, ਚਾਹੇ ਤੁਸੀਂ ਕਿੰਨੀ ਵੀ ਅੰਗਰੇਜ਼ੀ ਦਵਾਈਆਂ ਖਾ ਚੁੱਕੇ ਹੋ, ਉਹ ਹੈ ਕਰੀਮ ਤੇ ਇਹ ਤੇਲ।
ਪ੍ਰੈਗਨੈਂਸੀ ਬੜੀ ਘੈਂਟ ਹੈ। ਹਾਂਜੀ, ਤੇਲ ਨਾਲ ਜੀ? ਹਾਂਜੀ ਹਾਂਜੀ,
ਇਹ ਕਰੀਮ ਵੀ ਇਨ ਚੀਜ਼ਾਂ ਦੀ ਬਣਾਈ ਹੈ, ਮਹਾਤਿਕਤ ਕਰੀਮ ਹੈ।
ਓਕੇ,
ਸੋਲਾਂ ਜੜੀ ਬੂਟੀਆਂ ਦੇ ਨਾਲ ਤੇ ਇਹ ਤੇਲ ਬਣਾਇਆ ਹੈ, ਗਿਆਰਾਂ ਜੜੀ ਬੂਟੀਆਂ ਦੇ ਨਾਲ ਇਹ ਕਰੀਮ ਬਣਾਈ ਹੈ।
ਠੀਕ ਹੈ, ਠੀਕ ਹੈ।
ਇਹ ਜਦੋਂ ਤੁਸੀਂ ਉਹ ਕਰੀਮ ਹਲਕੀ ਜਿਹੀ ਇੰਨੀ ਕੁ ਕਰੀਮ ਲਾਣੀ ਹੈ ਜ਼ਖਮ ਦੇ ਉੱਤੇ,
ਇੰਨੀ ਕੁ ਜੀ?
ਇੰਨੀ ਕੁ ਇਹ ਕਰੀਮ ਤੁਸੀਂ ਲਾਓ, ਕੋਈ ਵੀ ਦਾਦ, ਖਾਜ, ਖੁਜਲੀ ਕਿੰਨੀ ਵੀ ਪੁਰਾਣੀ ਹੈ, ਉਹ ਠੀਕ ਹੋ ਜਾਏਗੀ।
ਹੂੰ,
ਗਰਮੀਆਂ 'ਚ, ਸਰਦੀਆਂ 'ਚ ਅੰਡਰਵੀਅਰ ਪਾਣ ਕਰਕੇ ਲਾਸਾਂ ਪੈ ਜਾਂਦੀਆਂ, ਲਾਲ ਹੋ ਜਾਂਦੇ ਆ, ਰੈਸ਼ਿਜ਼ ਹੋ ਜਾਂਦੇ ਆ, ਉਹ ਚੀਕਾਂ ਪੈ ਜਾਂਦੀਆਂ, ਉਹ ਉਹਦੇ ਉੱਤੇ ਤੁਸੀਂ ਲਾਓ, ਰਾਤ ਨੂੰ ਲਾਓ, ਸਵੇਰੇ ਠੀਕ,
ਹਾਂਜੀ, ਰੈਸ਼ਿਜ਼ ਹੋ ਜਾਂਦੇ, ਚੀਕਾਂ ਪੈ ਜਾਂਦੀਆਂ ਨੇ ਜੀ। ਹਾਂਜੀ, ਰਾਤ ਨੂੰ ਲਗਾਉਂਦੇ? ਰਾਤੋਂ ਰਾਤ?
ਰਾਤੋਂ ਰਾਤ ਠੀਕ ਕਰਦਾ ਹੈ ਤੇਲ ਤੇ ਕਰੀਮ।
ਨਹੀਂ, ਤੁਸੀਂ ਤਾਂ ਇਹ ਗੱਲ ਵੀ ਕਹਿ ਰਹੇ ਹੋ ਕਿ ਬਵਾਸੀਰ ਵੀ ਇਹ ਤੇਲ ਨਾਲ ਠੀਕ ਹੋ ਜਾਏਗੀ, ਪਰ ਮਾਫ ਕਰਨਾ ਡਾਕਟਰ ਸਾਹਿਬ, ਸਾਡੇ ਲਈ ਤੇ ਵੱਡੇ ਵੱਡੇ ਹਸਪਤਾਲ ਖੁੱਲ੍ਹ ਗਏ ਨੇ ਜੀ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ, ਜਿਹੜੇ ਕਹਿੰਦੇ ਨੇ ਜੀ ਆਓ ਤੇ ਆ ਕੇ ਆਪਰੇਸ਼ਨ ਕਰਾਓ, ਦੋ ਘੰਟੇ ਬਾਅਦ ਛੁੱਟੀ।
ਬਵਾਸੀਰ ਤੇਲ ਨਾਲ ਠੀਕ ਹੁੰਦਾ। ਦੇਖੋ, ਜਿਹੜਾ ਇਹ ਨਾਰੀਅਲ ਹੈ ਨਾ, ਇਹ ਨਾਰੀਅਲ ਬਵਾਸੀਰ ਦਾ ਰਾਮਬਾਣ ਇਲਾਜ ਹੈ, ਇਹ ਤੇਲ ਬਵਾਸੀਰ ਦਾ ਰਾਮਬਾਣ ਇਲਾਜ ਹੈ। ਨਾਰੀਅਲ ਦਾ ਕਰਨਾ ਕੀ ਹੈ? ਨਾਰੀਅਲ ਦਾ ਫੂਸ ਉਤਾਰ ਲਿਆ, ਇਹ ਜਿਹੜਾ ਵਾਲ ਹੈ ਨਾਰੀਅਲ ਦੇ, ਇਹ ਉਤਾਰ ਲਓ ਸਾਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਦੋ ਨਾਰੀਅਲ ਦੇ ਵਾਲ ਉਤਾਰ ਲਓ, ਦੋ ਮਿੱਟੀ ਦੇ ਕਸੋਰਿਆਂ 'ਚ ਇਹਨੂੰ ਬੰਦ ਕਰਕੇ ਰੱਖ ਲਓ।
ਠੀਕ ਹੈ,
ਅੰਗੀਠੀ ਹੈ ਤੇ ਬਹੁਤ ਚੰਗੀ ਗੱਲ ਹੈ, ਨਹੀਂ ਤੇ ਗੈਸ ਦੇ ਉੱਤੇ ਰੱਖ ਕੇ ਤੇਜ਼ ਕਰਕੇ ਇਹ ਕਸੋਰਿਆਂ ਨੂੰ ਇੰਨਾ ਗਰਮ ਕਰ ਲਓ, ਇਹ ਵਾਲ ਅੰਦਰੋਂ ਸੜ ਜਾਣਗੇ, ਕਾਲੇ ਹੋ ਜਾਣਗੇ।
ਠੀਕ, ਠੀਕ ਹੈ,
ਇੰਦੀ ਬਣ ਜੇਗੀ ਭਸਮ, ਕੁੱਟ ਕੇ ਪਾਊਡਰ ਬਣ ਜਾਏਗਾ। ਅੱਧਾ ਚਮਚ ਪਾਊਡਰ ਸਵੇਰੇ, ਅੱਧਾ ਚਮਚ ਪਾਊਡਰ ਸ਼ਾਮ ਨੂੰ ਲੱਸੀ ਦੇ ਨਾਲ ਲੈਣਾ।
ਠੀਕ ਹੈ,
ਹਫਤੇ ਬਾਅਦ ਮੈਨੂੰ ਫੋਨ ਕਰਨਾ ਹੈ, ਚਾਹੇ ਉਹ ਬਵਾਸੀਰ ਖੂਨੀ ਸੀ, ਚਾਹੇ ਉਹ ਸੁੱਕੀ ਸੀ, ਮੈਨੂੰ ਫੋਨ ਕਰਕੇ ਦੱਸੋ।
ਠੀਕ। ਚਾਹੇ ਜਿਹੜੀ ਖਾਰਿਸ਼ ਵੀ ਬਹੁਤ ਹੁੰਦੀ।
ਮੈਂ ਕਹਿੰਦਾ ਜੀ ਦਾਅਵਾ ਹੈ ਆਪਣਾ, ਬਿਲਕੁਲ ਠੀਕ ਹੋ ਜਾਏਗੀ।
ਕੀ ਬਾਤ ਹੈ।
ਜਿਹੜੀ ਖਾਰਿਸ਼ ਹੋ ਰਹੀ ਹੈ ਉਸ ਜਗ੍ਹਾ ਤੇ, ਉੱਥੇ ਇਹ ਤੇਲ ਲਗਾਓ। ਮੱਸੇ ਬਣ ਗਏ ਹੈ, ਮੱਸਿਆਂ 'ਚ ਮਵਾਦ ਭਰ ਗਈ ਹੈ, ਮੱਸਿਆਂ 'ਚ ਕੋਈ ਪ੍ਰੋਬਲਮ ਹੈ, ਉੱਥੇ ਤੇਲ ਲਾਓ। ਨਾਰੀਅਲ ਕੱਲਾ ਅਗਰ ਠੀਕ ਵਰਤੋਂ ਕਰ ਲੋਗੇ ਨਾ ਤੁਸੀਂ, ਇੱਕ ਸੌ ਵੀਹ ਤੋਂ ਵੱਧ ਬਿਮਾਰੀਆਂ ਦੇ ਉੱਤੇ ਕੰਮ ਕਰਦਾ ਹੈ। ayurveda ਵਿੱਚ ਸ਼ਲੋਕ ਵੀ ਲਿਖਿਆ ਇਹਦੇ ਤੇ,
ਠੀਕ ਹੈ,
ਵਾਤ ਤੇ ਪਿੱਤ ਦੀ ਜਿੰਨੀ ਪ੍ਰੋਬਲਮ ਹੈ ਉਹਦੇ ਤੇ ਕੰਮ ਕਰਦਾ ਹੈ, ਸਰੀਰ ਨੂੰ ਬਲ ਦਿੰਦਾ ਹੈ, ਤਾਕਤ ਦਿੰਦਾ ਹੈ।
ਠੀਕ ਹੈ। ਠੀਕ ਹੈ, ਠੀਕ ਹੈ।
ਦੇਖਿਆ ਡੇਂਗੂ 'ਚ ਕੀ ਕਰਦੇ ਆ? ਨਾਰੀਅਲ ਪਾਣੀ ਪੀਂਦੇ ਆ,
ਹਾਂਜੀ, ਅਸੀਂ ਤਾਂ ਹਨੇਰੀ ਲਿਆਤੀ ਸੀ ਜੀ।
ਲਿਆਤੀ ਨਾ ਨੇਰੀ, ਤਾਕਤ ਦਿੰਦਾ। ਲਘੂ ਲਿਖਿਆ, ਲਘੂ ਦਾ ਮਤਲਬ ਹੈ ਆਸਾਨੀ ਨਾਲ ਪਚ ਜਾਂਦਾ ਪਾਣੀ।
ਠੀਕ ਹੈ।
ਪਾਣੀ ਦੇ ਬਾਰੇ ਲਿਖਿਆ, ਨਾਰੀਅਲ ਦਾ ਪਾਣੀ ਆਸਾਨੀ ਨਾਲ ਪਚ ਜਾਂਦਾ ਹੈ, ਪਰ ਇਹਦੀ ਜਿਹੜੀ ਗਿਰੀ ਹੈ ਉਹ ਜਿਨ੍ਹਾਂ ਦੀ ਅਗਨੀ, ਮਤਲਬ ਢਿੱਡ ਦੀ ਜਿਹੜੀ ਅੱਗ ਹੈ ਉਹ ਕਮਜ਼ੋਰ ਹੈ, ਉਹ ਇਹਨੂੰ ਘੱਟ ਲੈਣ ਗਿਰੀ ਨੂੰ, ਪਾਣੀ ਪੀ ਸਕਦੇ ਹੈ। ਜਿਨ੍ਹਾਂ ਦੀ ਅਗਨੀ ਤੇਜ਼ ਹੈ ਉਹ ਨਾਰੀਅਲ ਗਿਰੀ ਖਾ ਸਕਦੇ ਹੈ। ਸਾਰੀ ਦੀ ਸਾਰੀ ਧਾਤੂ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ, ਸਾਰਿਆਂ ਦਾ ਵਾਧਾ ਕਰਦਾ ਹੈ।
ਕੀ ਬਾਤ। ਅੱਛਾ, ਮਤਲਬ ਜਿਨ੍ਹਾਂ ਨੂੰ ਹਮੇਸ਼ਾ ਭੁੱਖ ਹੀ ਲੱਗੀ ਰਹਿੰਦੀ ਹੈ ਉਹ ਤੋਂ ਉਹ ਅਵਾਇਡ ਕਰਨ।
ਯੈਸ, ਜਿਨ੍ਹਾਂ ਨਾ ਜਿਨ੍ਹਾਂ ਦੀ ਅਗਨੀ ਘੱਟ ਹੈ, ਕੁਝ ਖਾਂਦੇ ਆ ਗੈਸ ਬਣ ਜਾਂਦੀ ਹੈ, ਡਕਾਰ ਆਣੇ ਸ਼ੁਰੂ ਹੋ ਜਾਂਦੇ ਆ, ਭਾਰੀਪਨ ਮਹਿਸੂਸ ਹੋ ਜਾਂਦਾ, ਉਹ ਬੰਦ ਕਰਨ।
ਅੱਛਾ, ਉਹ ਬਸ।
ਜਿਨ੍ਹਾਂ ਨੂੰ ਭੁੱਖ ਲੱਗਦੀ ਹੈ ਬਹੁਤ, ਪਿੱਤ ਉਹਨਾਂ ਦੀ ਜ਼ਿਆਦਾ ਹੈ, ਚੱਕ ਦੋ ਫੱਟੇ ਨਾਰੀਅਲ ਦੇ, ਦੇਖੋ ਪਿੱਤ ਸ਼ਾਂਤ ਹੁੰਦੀ ਤੁਹਾਡੀ।
ਹੂੰ, ਜੀ ਜੀ। ਅੱਛਾ, ਉਹ ਤਾਂ ਹੀ ਕਹਿੰਦੇ ਵੀ ਖੋਪਾ ਖਾ ਕੇ ਤਾਂ ਭੁੱਖ ਹੀ ਨਹੀਂ ਲੱਗਦੀ।
ਫਿਰ ਹਾਂ, ਕਿਉਂਕਿ ਭਾਰੀ ਹੈ।
ਜੀ। ਹੂੰ,
ayurveda ਵਿੱਚ ਲਿਖਿਆ ਹੈ ਵਰੀਹਣਮ, ਸ਼ਲੋਕ ਸੰਸਕ੍ਰਿਤ ਵਿੱਚ ਲਿਖਿਆ ਨਾ ayurveda ਵਰੀਹਣਮ, ਵਰੀਹਣਮ ਦਾ ਮਤਲਬ ਭਾਰੀ ਹੈ, ਪਚਣ ਵਿੱਚ ਟਾਈਮ ਲੱਗੇਗਾ।
ਠੀਕ ਹੈ,
ਪਾਣੀ ਦਾ ਲਘੂ ਹੈ, ਛੇਤੀ ਪਚੇਗਾ, ਤੇ ਗਿਰੀ ਉਨੇ ਘੱਟ ਖਾਣੀ ਹੈ ਜਿੰਦੀ ਅਗਨੀ ਹੌਲੀ ਹੈ।
ਠੀਕ ਹੈ, ਹੂੰ, ਠੀਕ ਹੈ,
ਨਾ ਵਾਲਾਂ ਦਾ ਆ ਗਿਆ ਹੱਲ, ਬਵਾਸੀਰ ਤੇ ਵਾਲ ਕੰਮ ਕਰਨਗੇ।
ਠੀਕ ਹੈ,
ਈਵਨ ਕਿ ਇਹ ਵਾਲੀ ਭਸਮ ਅਗਰ ਤੁਸੀਂ ਯੂਜ਼ ਕਰੋਗੇ, ਜਿਹੜੀ ਲੇਡੀਜ਼ ਨੂੰ ਮਹੀਨਾ ਦਰਦ ਦੇ ਨਾਲ ਆਉਂਦਾ, ਉਹ ਵੀ ਦਿੱਕਤ ਠੀਕ ਕਰੂਗਾ।
ਠੀਕ। ਕੀ ਬਾਤ।
ਬਵਾਸੀਰ ਦਾ ਇਹ ਹੱਲ ਹੈ, ਤੇਲ ਤੇ ਹੈ।
ਠੀਕ ਹੈ ਜੀ,
ਕਿਸੇ ਨੂੰ ਇੱਕ ਆਪਾਂ ਫਾਰਮੂਲਾ ਬਣਾ ਰਹੇ ਹਾਂ, ਇਹਦੇ ਬਾਰੇ ਮੈਂ ਦੱਸ ਰਿਹਾ, ਵੈਸੇ ਮੈਂ ਦੱਸ ਦਿੰਦਾ ਇੱਥੇ ਹੀ। ਇਹ ਫਾਰਮੂਲਾ ਜਿਹੜਾ ਬਣ ਰਿਹਾ, ਤਿਆਰ ਹੋ ਰਿਹਾ, ਇਹ ਕੰਮ ਕਰੂਗਾ। ਕਿਸੇ ਨੂੰ ਸਿਰ ਪੀੜ ਹੈ, ਮਾਈਗ੍ਰੇਨ ਕਿੰਨਾ ਵੀ ਪੁਰਾਣਾ ਹੈ,
ਠੀਕ ਹੈ, ਠੀਕ ਹੈ,
ਨਜ਼ਲਾ ਜ਼ੁਕਾਮ ਰਹਿੰਦਾ, ਖੰਘ ਰਹਿੰਦੀ ਹੈ, ਬਲਗਮ ਆਉਂਦੀ ਹੈ, ਇਹ ਜਿਹੜਾ ਆਪਾਂ ਫਾਰਮੂਲਾ ਸ਼ੁਰੂ ਕੀਤਾ ਹੈ, ਬਣਨ ਤੋਂ ਉਬਾਲਾ ਆ ਗਿਆ, ਹਾਂ ਉਬਾਲਾ ਆਉਣਾ ਸ਼ੁਰੂ ਹੋ ਗਿਆ ਇਹਨੂੰ ਦੁਬਾਰਾ, ਬਸ ਇਹ ਬਣ ਜੂਗਾ।
ਹੂੰ, ਠੀਕ ਹੈ ਜੀ ਜੀ,
ਇਹ ਜੜੋਂ ਖਤਮ ਕਰ ਦਿੰਦਾ ਮਾਈਗ੍ਰੇਨ ਨੂੰ, ਸਿਰ ਪੀੜ ਨੂੰ, ਬਲਗਮ ਨੂੰ, ਖਾਂਸੀ ਨੂੰ, ਜ਼ੁਕਾਮ ਨੂੰ।
ਹੂੰ, ਜੀ,
ਇਹ ਫਾਰਮੂਲਾ ਆ ਗਿਆ ਸਕਿਨ ਵਾਸਤੇ।
ਠੀਕ ਹੈ,
ਨਾਲੇ ਸਕਿਨ ਵਾਲੇ ਮਰੀਜ਼ ਨੂੰ ਇਹ ਤੇਲ ਤੇ ਕਰੀਮ ਲਾਣੀ ਚਾਹੀਦੀ ਹੈ, ਸਕਿਨ ਦੀ ਪ੍ਰੋਬਲਮ ਬਿਲਕੁਲ ਠੀਕ।
ਠੀਕ ਹੈ।
ਨਾਰੀਅਲ
ਨਹੀਂ, ਪ੍ਰੋਬਲਮ ਜਿਹੜੀ ਪ੍ਰੋਬਲਮਸ ਹੈਗੀਆਂ ਨੇ ਜੀ, ਚਲੋ ਤੁਸੀਂ ਕਾਫੀ ਸਾਰੀ ਦੱਸਤੀ ਵੀ ਕਿਵੇਂ ਕਿਸ ਤਰ੍ਹਾਂ ਇਸਤੇਮਾਲ ਕਰਨਾ, ਪਰ ਜਿਹੜੀ ਇਹ ਸਕਿਨ ਦੀਆਂ ਪ੍ਰੋਬਲਮਸ ਹੈਗੀਆਂ ਨੇ ਡਾਕਟਰ ਸਾਹਿਬ, ਇਹ ਆ ਕਿਉਂ ਰਹੀਆਂ ਨੇ? ਕਿਉਂ ਇੱਕੋ ਲਖਤ ਇੰਨੀ ਜ਼ਿਆਦਾ ਆ ਜਾਂਦੀਆਂ ਨੇ? ਮਤਲਬ ਇੱਕ ਦੇ ਤਾਂ ਫੜੋਇਆ ਤਾਂ ਸਾਰੇ ਘਰ ਦੇ ਹੀ ਫੋੜੇ ਫੁੰਸੀਆਂ ਨਿਕਲਦੇ ਨੇ, ਗੁਆਂਢੀਆਂ ਤੱਕ ਨੂੰ ਹੋ ਜਾਂਦੇ ਨੇ ਜੀ।
ਦੇਖੋ, ਸਾਡੀ ਬੋਡੀ ਦਾ ਸਭ ਤੋਂ ਸਟਰੋਂਗ ਸਿਸਟਮ ਜਿਹੜਾ ਹੈ ਨਾ, ਉਹ ਸਕਿਨ ਹੈ।
ਠੀਕ ਹੈ,
ਚੌਵੀ ਘੰਟੇ ਇਹਦੇ ਉੱਤੇ ਬੈਕਟੀਰੀਆ ਬੈਠੇ ਰਹਿੰਦੇ ਆ, ਇਹਦੇ ਉੱਤੇ ਵਾਇਰਸ ਬੈਠੇ ਰਹਿੰਦੇ ਆ, ਇੱਥੇ ਇਨਫੈਕਸ਼ਨ ਹੁੰਦੀ ਰਹਿੰਦੀ ਹੈ, ਸਾਨੂੰ ਬਚਾ ਕੇ ਰੱਖਦਾ। ਸਭ ਤੋਂ ਵੱਡੇ ਬਾਰਡਰ ਦੀ ਜਿਹੜੀ ਫੋਰਸ ਹੈ ਨਾ, ਉਹ ਸਾਡੀ ਸਕਿਨ ਹੈ।
ਠੀਕ ਹੈ,
ਜਦੋਂ ਇਹਦੇ ਤੇ ਇਹਨੂੰ ਅਸੀਂ ਨਰਿਸ਼ ਨਹੀਂ ਕਰਾਂਗੇ, ਇਹਨੂੰ ਗਲਤ ਖਾਣ ਪਾਣ ਦੇਵਾਂ, ਗਲਤ ਖਾਣ ਪਾਣ ਵਿੱਚ ਕੀ ਹੈ?
ਨਮਕ, ਸਫੇਦ ਨਮਕ ਜੜ ਹੈ।
ਠੀਕ।
ਜੇ ਤੁਸੀਂ ਸਫੇਦ ਨਮਕ ਜ਼ਿਆਦਾ ਖਾਂਦੇ ਹੋ ਤੇ ਸਕਿਨ ਦੀ ਪ੍ਰੋਬਲਮ ਆਏਗੀ। ਫਿਰ ਵਿਰੁੱਧ ਆਹਾਰ, ਇੱਕ ਸੌ ਅੱਠ ਤਰ੍ਹਾਂ ਦੀਆਂ ਐਸੇ ਫਾਰਮੂਲੇਸ਼ਨ ਹੈ, ਕੰਬੀਨੇਸ਼ਨ ਹੈਗੇ ਜਿਹੜੇ ਸਾਨੂੰ ਨਹੀਂ ਖਾਣੇ ਚਾਹੀਦੇ।
ਮੋਟੇ ਮੋਟੇ ਜਿਹੇ ਦੱਸ ਦਿਓ ਜਿਹੜੇ ਅਸੀਂ ਯੂਜ਼ 'ਚ ਲੈ ਕੇ ਆਉਣੇ ਆ।
ਮੋਟੇ ਜਿਵੇਂ ਅਸੀਂ ਕਹਿੰਦੇ ਆ ਮੱਛਲੀ ਦੇ ਨਾਲ ਸਾਨੂੰ ਕਦੀ ਵੀ ਦੁੱਧ ਨਹੀਂ ਪੀਣਾ ਚਾਹੀਦਾ, ਲੋਕੀ ਅਵੋਇਡ ਕਰਦੇ ਆ।
ਠੀਕ ਹੋ ਗਿਆ, ਠੀਕ ਹੋ ਗਿਆ
ਸਭ ਤੋਂ ਮੇਨ ਮੈਂ ਦੱਸ ਦਿੰਦਾ, ਦਹੀਂ ਭੱਲਾ ਖਾਂਦੇ ਆ ਸਾਰੇ, ਦਹੀਂ ਭੱਲਾ ਨਹੀਂ ਖਾਣਾ।
ਜੀ। ਦਹੀਂ ਭੱਲੇ ਤਾਂ ਅਸੀਂ ਬੜੇ ਚਾਅ ਨਾਲ ਖਾਂਦੇ ਹੂੰ।
ਦਹੀਂ ਦਹੀਂ ਤੇ ਉੜਦ, ਉੜਦ ਦੀ ਦਾਲ ਦਾ ਬਣਦਾ, ਦਹੀਂ ਤੇ ਉੜਦ ਵਿਪਰੀਤ ਆਹਾਰ ਹੈ, ਨਹੀਂ ਖਾਣਾ ਚਾਹੀਦਾ।
ਹਾਂਜੀ, ਠੀਕ ਹੈ।
ਅੰਗਰੇਜ਼ਾਂ ਨੂੰ ਸਭ ਤੋਂ ਜ਼ਿਆਦਾ ਸਕਿਨ ਦੀ ਪ੍ਰੋਬਲਮ ਸੋਰੀਆਸਿਸ, ਐਗਜ਼ੀਮਾ, ਕਾਰਬੰਕਲ, ਇਹ ਪ੍ਰੋਬਲਮਸ ਕਿਉਂ ਹੈ? ਇਹ ਵਿਰੁੱਧ ਚੀਜ਼ਾਂ ਖਾਂਦੇ ਆ।
ਓਕੇ।
ਮਿੱਠੇ ਦੇ ਨਾਲ ਨਮਕ ਨਹੀਂ ਖਾਣਾ ਚਾਹੀਦਾ, ਸਬਜ਼ੀ ਦੇ ਨਾਲ ਫਰੂਟ ਨਹੀਂ ਖਾਣਾ ਚਾਹੀਦਾ, ਮੈਂਗੋ ਸ਼ੇਕ ਨਹੀਂ ਪੀਣਾ ਚਾਹੀਦਾ।
ਅੱਛਾ ਜੀ।
ਖੱਟਾ ਅੰਬ ਖੱਟਾ, ਦੁੱਧ,
ਮਿੱਠਾ ਜੀ।
ਦੋਵੇਂ ਚੀਜ਼ਾਂ ਤੁਸੀਂ ਮਿਲ ਕਰਤੀਆਂ, ਉਹ ਖਰਾਬ ਕਰੂਗਾ, ਮੈਂਗੋ ਸ਼ੇਕ ਖਰਾਬ ਕਰੂਗਾ।
ਮੈਂਗੋ ਸ਼ੇਕ।
ਐਵੇਂ ਇੱਕ ਸੌ ਪੰਜ ਕੰਬੀਨੇਸ਼ਨ ਹੈਗੇ ਜਿਹੜੇ ਈਵਨ ਕਿ ਸਮਾਨ ਮਾਤਰਾ 'ਚ, ਬੜੀ ਇੰਪੋਰਟੈਂਟ ਗੱਲ ਹੈ, ਸ਼ਹਿਦ ਤੇ ਘਿਓ ਜ਼ਹਿਰ ਹੈ ਸਰੀਰ ਵਾਸਤੇ।
ਜੀ
ਦੋਵੇਂ ਦਸ ਦਸ ਗ੍ਰਾਮ ਲੈ ਲਓ, ਇਕੱਠੇ ਮਿਕਸ ਕਰਕੇ ਖਾ ਲਓ, ਤੁਹਾਨੂੰ ਸਕਿਨ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਏਗੀ। ਕੁਆਂਟੀਟੀ ਅਲੱਗ-ਅਲੱਗ ਖਾ ਸਕਦੇ ਹੋ, ਪਰ ਜੇ ਤੁਸੀਂ ਸੇਮ ਕੁਆਂਟੀਟੀ ਲੈ ਲਈ ਦਸ ਗ੍ਰਾਮ ਦਸ ਗ੍ਰਾਮ, ਉਹ ਜ਼ਹਿਰ ਹੈ।
ਜੀ।
ਇਹ ਖਾਣ ਪਾਣ ਤੇ ਸਾਡਾ ਹੁਣ ਧਿਆਨ ਨਹੀਂ ਹੈ।
ਹੂੰ
ਪਹਿਲੇ ਨਮਕ ਪਾ ਕੇ ਦਹੀਂ ਨਹੀਂ ਖਾਂਦੇ ਹੁੰਦੇ ਸੀ, ਪਹਿਲੇ ਦਹੀਂ ਖਾਂਦੇ ਸੀ ਮਿੱਠਾ ਪਾ ਕੇ, ਸ਼ੱਕਰ ਪਾ ਕੇ, ਗੁੜ ਪਾ ਕੇ।
ਜੀ। ਗੁੜ ਪਾ ਕੇ, ਠੀਕ ਹੈ ਜੀ।
ਹੁਣ ਕੀ ਪਾਉਂਦੇ ਆ?
ਚੀਨੀ,
ਚੀਨੀ, ਨਮਕ ਨੁਕਸਾਨ ਕਰਦੀ ਹੈ ਸਰੀਰ ਨੂੰ, ਫਾਇਦਾ ਕਰਨ ਦੀ ਥਾਂ ਤੇ ਨੁਕਸਾਨ ਕਰਦੀ।
ਨਮਕ, ਮਤਲਬ ਫਾਇਦਾ ਕਰਨ ਦੀ ਥਾਂ ਤੇ।
ਇਹ ਸਭ ਤੋਂ ਵੱਡਾ ਕਾਰਨ ਹੈ ਸਾਡੀ ਸਕਿਨ ਦੀ ਪ੍ਰੋਬਲਮ ਦਾ। ਤੇ ਜਦੋਂ ਅਸੀਂ ਇਹ ਚੀਜ਼ਾਂ ਨੂੰ ਕੰਟਰੋਲ ਕਰ ਲੈਂਦੇ ਹਾਂ, ਸਾਨੂੰ ਕਦੀ ਵੀ ਸਕਿਨ ਦੀ ਪ੍ਰੋਬਲਮ ਨਹੀਂ ਆਉਂਦੀ, ਸਾਡਾ ਬਹੁਤ ਤਕੜਾ ਸਿਸਟਮ ਰਹਿੰਦਾ।
ਠੀਕ ਹੈ,
ਫਿਰ ਸਕਿਨ ਨੂੰ ਨਰਿਸ਼ਮੈਂਟ ਦੇ ਰਿਹਾ ਖੂਨ।
ਠੀਕ ਹੈ ਜੀ।
ਤੁਸੀਂ ਖੂਨ ਨੂੰ ਸਾਫ਼ ਰੱਖੋ। ਖੂਨ ਸਾਫ਼ ਕੌਣ ਕਰੇਗਾ? ਹਲਦੀ।
ਓਕੇ।
ਖੂਨ ਨੂੰ ਲਘੂ ਕੌਣ ਕਰੇਗਾ? ਨਾਰੀਅਲ। ਖੂਨ ਨੂੰ ਸਾਫ਼ ਕੌਣ ਕਰੇਗਾ? ਤੁਲਸੀ। ਤੁਲਸੀ ਤੇ ਹਲਦੀ ਰੋਜ਼ ਖਾਣ ਲੱਗ ਜਾਓ, ਕਿਆ ਬਾਤ ਹੈ।
ਖਾਣੀ ਕਿਵੇਂ ਜੀ ਤੁਲਸੀ ਹਲਦੀ?
ਤੁਲਸੀ ਦੇ ਦੋ ਪੱਤੇ ਰੋਜ਼ ਪਾਣੀ ਚ ਉਬਾਲ ਕੇ ਪੀਣ ਲੱਗ ਜਾਓ।
ਠੀਕ ਹੈ
ਅੱਧੀ ਚਮਚ ਹਲਦੀ, ਇੱਕ ਬੂੰਦ ਘਿਓ ਲਿੱਤਾ, ਉਹਨੂੰ ਸਾੜ ਲਿਆ, ਨਾਲੇ ਹੀ ਹਲਦੀ ਵਿੱਚੇ ਪਾਤੀ, ਸਾੜ ਕੇ ਤੇ ਹਾਂ ਫਾਰਮੂਲਾ ਨੁਸਖਾ ਤਿਆਰ ਹੈ।
ਜੀ। ਜੀ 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 ਮੈਨੂੰ ਲੱਗਦਾ ਇਹਦਾ ਫਾਰਮੂਲਾ ਨੁਸਖਾ ਵੀ ਤਿਆਰ ਹੈ ਜੀ ਲਗਭਗ ਲਗਭਗ। ਸਾਡਾ ਜਿਹੜਾ ਨਾਰੀਅਲ ਹੈਗਾ, ਤੁਸੀਂ ਦੇਖੋ, ਇਹ ਇਹਦੇ ਵਿੱਚ ਬਿਲਕੁਲ ਡੁੱਬ ਚੁੱਕਿਆ ਔਰ ਇਹ ਨਾਰੀਅਲ ਦੇ ਵਿੱਚ ਡਾਕਟਰ ਸਾਹਿਬ ਨੇ
ਹਾਂ, ਇਹ ਹੁਣ
ਬਦਾਮ ਭਰੇ ਸੀ ਔਰ ਨਾਲ ਹੀ ਖਸਖਸ ਪਾਈ ਹੋਈ ਹੈ ਜੀ।
ਤੇ ਖਸਖਸ ਪਾਈ। ਇਹ ਦੇਖੋ, ਇਹ ਹੁਣ ਤਿਆਰ ਹੈ ਕੰਮ।
ਹੂੰ
ਐਵੇਂ ਇਹਨੂੰ ਉਬਾਲਾ ਦੇ ਦੇਣਾ। ਉਬਾਲਾ ਕਦੋਂ ਤੱਕ ਦੇਣਾ? ਜਦੋਂ ਤੱਕ ਦੁੱਧ, ਇੱਕ ਲੀਟਰ ਦੁੱਧ ਲਿੱਤਾ ਸੀ ਮੈਂ, ਇੱਕ ਲੀਟਰ ਦੁੱਧ ਅੱਧਾ ਲੀਟਰ ਨਾ ਰਹਿ ਜੇ।
ਠੀਕ ਹੈ,
ਇਹ ਉਬਲਦਾ ਰਹੇਗਾ, ਕੜਦਾ ਰਹੇਗਾ, ਕੜਦਾ ਰਹੇਗਾ।
ਠੀਕ ਹੈ,
ਇਹਨੂੰ ਫਿਰ ਆਪਾਂ ਬਾਹਰ ਕੱਢ ਲਾਂਗੇ।
ਠੀਕ ਹੋ ਗਿਆ ਜੀ।
ਇਹਨੂੰ ਆਪਾਂ ਕੱਢ ਲੈਂਦੇ ਹਾਂ ਇੱਕ ਵਾਰੀ।
ਇਸ ਨਾਰੀਅਲ ਨੂੰ, ਇਹ ਲਓ ਆ ਗਿਆ ਨਾਰੀਅਲ ਆਪਣੇ ਕੋਲ, ਠੀਕ ਹੈ, ਦੁੱਧ ਵਾਲਾ ਨਾਰੀਅਲ ਆ ਗਿਆ।
ਠੀਕ ਹੈ, ਕੀ ਬਾਤ ਹੈ, ਦੁੱਧ ਵਾਲਾ ਨਾਰੀਅਲ।
ਇਹ ਬਹੁਤ ਕਾਰਗਰ ਹੈ। ਦੇਖੋ ਇਹਦੇ ਅੰਦਰ ਜਿਹੜਾ ਆਪਾਂ ਉਹ ਪਾਇਆ, ਇਹ ਪੱਕ ਗਿਆ ਅੰਦਰੋਂ,
ਠੀਕ ਠੀਕ ਹੈ ਜੀ।
ਠੀਕ ਹੈ ਜੀ। ਇਹਨੂੰ ਹੁਣ ਮਿਕਸੀ 'ਚ ਪਾ ਕੇ ਇਹਦਾ ਪਾਊਡਰ ਬਣਾ ਲੈਣਾ।
ਇਹ ਮਤਲਬ ਨਾਰੀਅਲ ਸਮੇਤ।
ਨਾਰੀਅਲ ਨਾਰੀਅਲ ਸਮੇਤ ਨਾਰੀਅਲ ਨੂੰ ਕੱਟ ਲਓ, ਵਿੱਚੋਂ ਸਮਾਨ ਕੱਢ ਲਓ, ਇਹਨੂੰ ਨਾਰੀਅਲ ਨੂੰ ਛੋਟੇ ਛੋਟੇ ਟੁਕੜਿਆਂ 'ਚ ਕਰ ਲਓ, ਇਹਨੂੰ ਮਿਕਸੀ 'ਚ ਪਾ ਦਿਓ, ਇਹਦਾ ਪਾਊਡਰ ਬਣਾ ਲਓ।
ਠੀਕ ਹੈ,
ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਇਹ ਪਾਊਡਰ ਲੈਣ ਲੱਗ ਜਾਓ।
ਠੀਕ ਹੈ ਜੀ।
ਕਿੰਨਾ ਵੀ ਪੁਰਾਣਾ ਮਾਈਗ੍ਰੇਨ ਹੈ, ਸਿਰ ਦਰਦ ਹੈ, ਕੋਈ ਵੀ ਤੁਹਾਨੂੰ ਖੰਘ ਹੈ, ਜ਼ੁਕਾਮ ਹੈ, ਸਾਈਨਸ ਹੈ, ਸਾਈਨਸ ਦੀ ਜਿਹੜੀ ਪ੍ਰੋਬਲਮ ਹੈ ਉਹ ਪ੍ਰੋਬਲਮ ਹੁੰਦੀ ਹੈ ਜਨਰਲੀ ਇਹ ਜਿਹੜੀ ਜਗ੍ਹਾ ਹੈ, ਇਹ ਪਾਕਟਸ, ਇੱਥੇ ਪ੍ਰੋਬਲਮ ਹੈ, ਫਰੰਟਲ ਪਾਕਟ ਹੈ, ਇੱਥੇ ਪ੍ਰੋਬਲਮ।
ਪਾਕਟਸ ਹੁੰਦੇ ਨੇ ਜੀ।
ਜਦੋਂ ਇੱਥੇ ਪ੍ਰੋਬਲਮ ਹੁੰਦੀ ਹੈ ਤੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਜ਼ੁਕਾਮ, ਖੰਘ, ਉਹਨੂੰ ਸਾਰਿਆਂ ਨੂੰ ਇਹ ਨਾਰੀਅਲ ਬਿਲਕੁਲ ਠੀਕ ਕਰ ਦੂਗਾ।
ਪਰ ਅੱਜ ਕੱਲ੍ਹ ਤਾਂ ਜੀ ਆਪਰੇਸ਼ਨ ਕਰ ਦਿੰਦੇ, ਕਹਿੰਦੇ ਨੱਕ ਦੀ ਹੱਡੀ ਵੱਧ ਗਈ ਹੈ ਜੀ।
ਨੱਕ ਦੀ ਹੱਡੀ ਤੇ ਪਹਿਲੇ ਵੀ ਵੱਧਦੀ ਸੀ।
ਹੂੰ
ਨੱਕ ਜਿਨ੍ਹਾਂ ਦਾ ਟੇਢਾ ਹੁੰਦਾ ਹੈ ਉਹਨੂੰ ਡੀ ਐਨ ਐਸ ਕਹਿ ਦਿੰਦੇ ਆ, ਡੇਵੀਏਟਿਡ ਨੇਜ਼ਲ ਸੈਪਟਮ, ਵੀ ਤੇਰੀ ਨੱਕ ਦੀ ਹੱਡੀ ਟੇਢੀ ਹੋ ਗਈ ਹੈ ਬਈ, ਇਹਨੂੰ ਆਪਰੇਟ ਕਰਕੇ ਸਿੱਧਾ ਕਰ ਦਿੰਦੇ ਆ। ਇੱਕ ਨਾ ਹਿੰਦੀ ਦੀ ਕਹਾਵਤ ਹੈ, ਫਿਰ ਮੈਂ ਉਹਦੀ ਪੰਜਾਬੀ ਚ ਵੀ ਦੱਸ ਦਾਂਗੇ ਉਹਨੂੰ। ਉਹ ਹਿੰਦੀ ਚ ਸੰਤ ਕਬੀਰ ਨੇ ਲਿਖਿਆ, ਰਸਰੀ ਆਵਤ ਜਾਵਤ ਹੈ ਸਿਲ ਪਰ ਪੜਤ ਨਿਸ਼ਾਨ।
ਜੀ। ਹੂੰ ਹੂੰ
ਰਸਰੀ ਆਵਤ ਜਾਵਤ ਦਾ ਮਤਲਬ ਹੈ ਰੱਸੀ ਪੱਥਰ ਦੇ ਉੱਤੇ ਇੱਕ ਵਾਰੀ ਆਂਦੀ ਹੈ, ਜਾਂਦੀ ਹੈ, ਆਂਦੀ ਹੈ, ਜਾਂਦੀ ਹੈ, ਕੀ ਹੁੰਦਾ?
ਨਿਸ਼ਾਨ ਪੈ ਜਾਂਦਾ।
ਨਿਸ਼ਾਨ ਪੈ ਜਾਂਦਾ, ਘਿਸ ਜਾਂਦਾ, ਪੱਥਰ ਵੀ ਘਿਸ ਜਾਂਦਾ।
ਠੀਕ ਹੈ।
ਉਹ ਤੁਸੀਂ ਨੇਤੀ ਕਿਉਂ ਨਹੀਂ ਕਰਦੇ? ਯੋਗ ਦੀ ਇੱਕ ਕਿਰਿਆ ਹੈ ਨੇਤੀ। ਪਹਿਲੇ ਪਾਣੀ ਪਾਓ, ਨੱਕ ਤੋਂ ਪਾਣੀ ਪਾਓ, ਦੂਜੇ ਨੱਕ ਪਾਸੋਂ ਕੱਢ ਦਿਓ, ਨੱਕ ਤੋਂ ਪਾਣੀ ਪਾਓ, ਮੂੰਹ ਚੋਂ ਨਿਕਲ ਜਾਂਦਾ, ਇੱਧਰੋਂ ਨੱਕ ਚੋਂ ਪਾਣੀ ਪਾਓ, ਇਸ ਪਾਸੋਂ ਨਿਕਲਣਾ ਸ਼ੁਰੂ ਹੋ ਜਾਊਗਾ, ਇੱਧਰੋਂ ਰੱਸੀ ਪਾਓ, ਮੂੰਹ ਚੋਂ ਕੱਢ ਲਓ।
ਹੂੰ
ਯੋਗ ਦੀ ਕਿਰਿਆ ਕਿਸੇ ਵੀ ਯੋਗਾ ਦੇ ਟੀਚਰ ਨੂੰ ਪੁੱਛ ਲਓ ਤੁਹਾਡੇ ਪਿੰਡ 'ਚ ਜਿਹੜਾ ਹੈਗਾ ਬਈ ਕੋਈ ਨੇਤੀ ਨਾਮ ਦੀ ਚੀਜ਼ ਹੈ, ਉਹ ਤੁਹਾਨੂੰ ਦੱਸ ਦੂਗਾ ਹਾਂਜੀ ਨੇਤੀ ਹੁੰਦੀ ਹੈ।
ਠੀਕ ਹੈ, ਠੀਕ ਹੈ।
ਪਹਿਲੇ ਪਲਾਸਟਿਕ ਨਾਲ ਕਰਦੇ ਆ, ਫਿਰ ਹੌਲੀ ਹੌਲੀ ਰੱਸੀ ਪਾਉਣ ਲੱਗ ਜਾਓ। ਜਿਹਨੂੰ ਨੱਕ ਦੀ ਟੇਢੀ ਹੈ ਉਹ ਰੱਸੀ ਪਾ ਕੇ ਰੋਜ਼ ਐਕਸਰਸਾਈਜ਼ ਕਰੇ, ਛੇ ਮਹੀਨੇ ਬਾਅਦ ਮੈਨੂੰ ਫੋਨ ਕਰੋ ਨੱਕ ਟੇਢੀ ਹੈ ਕਿ ਸਿੱਧੀ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਲਿਖਿਆ ਤੁਸੀਂ ਦੇਖਿਆ ਕੂਏ ਤੋਂ ਪਾਣੀ ਕੱਢਦੇ ਹੋ, ਪੱਥਰ ਘਿਸ ਜਾਂਦੇ ਸੀ, ਰੱਸੀ ਕੱਟ ਜਾਂਦੀ ਸੀ, ਪੱਥਰ ਘਿਸਾ ਦਿੰਦੀ ਸੀ।
ਹਾਂਜੀ ਹਾਂ, ਕਿਸ ਜਾਂਦਾ ਜੀ। ਹੂੰ, ਠੀਕ ਗੱਲ ਹੈ।
ਉਹ ਤੁਹਾਨੂੰ ਰੋਜ਼ ਕਰਨੀ ਪਊਗੀ ਨਾ, ਐ ਨਹੀਂ ਵੀ ਪੰਦਰਾਂ ਦਿਨ ਵੀਹ ਦਿਨ ਕਰਕੇ ਤੇ ਡਾਕਟਰ ਨੂੰ ਫੋਨ ਲਾ ਰਹੇ ਆ, ਡਾਕਟਰ ਵਿਵੇਕ ਜੀ ਅਸਰ ਨਹੀਂ ਹੋਇਆ ਨਾ, ਛੇ ਮਹੀਨੇ ਕਰਨਾ ਪਊਗਾ ਤਾਂ ਨੱਕ ਸਿੱਧੀ ਹੋਣੀ ਹੈ।
ਠੀਕ ਹੈ। ਹੂੰ
ਔਰ ਸਿੱਧੀ ਹੋ ਜਾਏਗੀ ਬਿਲਕੁਲ ਜਿਵੇਂ ਰੇਲਵੇ ਟਰੈਕ ਹੁੰਦਾ ਸਿੱਧਾ, ਤੁਹਾਡੇ ਕਿੱਥੇ ਗਿਆ ਸਾਈਨਸ ਪਤਾ ਹੀ ਨਹੀਂ ਲੱਗਣਾ।
ਖਤਮ। ਜੀ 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 ਜੀ। ਅੱਛਾ, ਤੇ ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਮੇਰੇ ਮਨ ਦੇ ਵਿੱਚ ਇਹ ਦੋਨੇ ਤਰ੍ਹਾਂ ਦੇ ਨਾਰੀਅਲ ਦੇਖ ਕੇ ਨਾ ਜੀ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਹੈ ਕਿ ਪਾਣੀ ਇਸ ਨਾਰੀਅਲ ਦੇ ਵਿੱਚ ਵੀ ਹੈ, ਪਾਣੀ ਇਸ ਨਾਰੀਅਲ ਦੇ ਵਿੱਚ ਵੀ ਖੜਕਦਾ ਹੈ, ਪਰ ਜ਼ਿਆਦਾਤਰ ਅਸੀਂ, ਮੈਂ ਖੁਦ ਵੀ ਇਹ ਨਾਰੀਅਲ ਅਸੀਂ ਯੂਜ਼ ਕਰਦੇ ਹਾਂ ਪੀਣ ਵਾਸਤੇ, ਪਰ ਤੁਸੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ, ਕੀ ਗਲਤ ਹੈ ਜੀ ਇਹਦੇ 'ਚ?
ਆਪਾਂ ਹਿੰਦੀ ਗੱਲ ਕਰ ਹਾਂ, ਦੇਖੋ ਤੁਸੀਂ ਇਹ ਨਾਰੀਅਲ ਦਾ ਪਾਣੀ ਪੀਂਦੇ ਹੋ ਨਾ, ਇੱਕ ਸੈੱਲ ਹੈ, ਕੜਵਾਪਨ ਹੈ ਇਹਦੇ ਪਾਣੀ 'ਚ।
ਹਾਂਜੀ, ਹੂੰ
ਇਹਦਾ ਪਾਣੀ ਪੀਓ, ਮਿੱਠਾ ਹੈ।
ਹੂੰ ਠੀਕ ਹੈ ਜੀ।
ਜਿਹੜੀ ਚੀਜ਼ ayurveda ਵਿੱਚ ਲਿਖੀ ਹੈ, ਉਹ ਲਿਖੀ ਹੈ ਇਹਦਾ ਪਾਣੀ,
ਪੱਕੇ ਹੋਏ ਨਾਰੀਅਲ ਦਾ।
ਪੱਕੇ ਹੋਏ ਨਾਰੀਅਲ ਦਾ ਪਾਣੀ। ਪੱਕੇ ਹੋਏ ਨਾਰੀਅਲ ਦਾ ਅੰਦਰ ਪਾਣੀ ਬਣ ਜਾਂਦਾ, ਗਿਰੀ ਤਿਆਰ ਹੋ ਜਾਂਦੀ ਹੈ।
ਠੀਕ ਹੈ।
ਜੇ ਤੁਸੀਂ ਇਹ ਪੀਣਾ ਚਾਹੁੰਦੇ ਹੋ ਤੇ ਇਹ ਉਹ ਨਾਰੀਅਲ ਲੈਣਾ ਹੈ ਜਿਹਦੇ ਅੰਦਰ ਗਿਰੀ ਤਿਆਰ ਹੋ ਗਈ ਹੈ,
ਓਕੇ, ਕਰੀਮ ਵਾਲਾ ਜਿਹਨੂੰ ਕਹਿੰਦੇ ਵੀ ਕਰੀਮ ਕੱਢ ਦੋ, ਗਿਰੀ ਕੱਢ ਦੋ।
ਕਰੀ ਕਰੀਮ ਵਾਲਾ ਨਾਰੀਅਲ ਹੈ, ਉਹਦੀ ਤਿਆਰ ਹੋ ਰਹੀ ਹੈ। ਉਹਦਾ ਵੀ ਪਾਣੀ ਇਸ ਪਾਣੀ ਤੋਂ ਥੋੜਾ ਜਿਹਾ ਖੱਟਾ ਹੋਏਗਾ, ਕਸੈਲਾ ਹੋਏਗਾ।
ਹਾਂਜੀ, ਹੁੰਦਾ ਹੁੰਦਾ ਜੀ।
ਦੋਵੇਂ ਇਕੱਠੇ ਪੀ ਕੇ ਦੇਖੋ, ਫਿਰ ਮੇਰੀ ਗੱਲ ਨੂੰ ਮੰਨੋਗੇ ਤੁਸੀਂ।
ਹੂੰ
ਪੂਜਾ ਵਾਸਤੇ ਵੀ ਆਹੀ ਯੂਜ਼ ਹੁੰਦਾ ਹੈ, ਬਿਮਾਰੀਆਂ ਵਾਸਤੇ ਵੀ ਆਹੀ ਯੂਜ਼ ਹੁੰਦਾ ਹੈ।
ਠੀਕ ਹੈ। ਹੂੰ ਹੂੰ
ਹਰ ਜੋ ਜੜੀ ਬੂਟੀ ਬਣਦੀ ਹੈ, ਤੇਲ ਬਣਦਾ ਹੈ, ਕਿਸ ਦਾ ਬਣਦਾ? ਇਹਦਾ ਬਣਦਾ,
ਨਹੀਂ ਬਣਦਾ।
ਇਹਦਾ ਬਣਦਾ। ਗੱਲ ਹੀ ayurveda ਵਿੱਚ ਇੰਦੀ ਕੀਤੀ ਗਈ ਹੈ। ਇਹ ਤੇ ਅਸੀਂ ਜ਼ਿਆਦਾ ਪਾਣੀ ਦੇ ਚੱਕਰ 'ਚ ਲੈਣ ਲੱਗ ਗਏ, ਇਹ ਨੁਕਸਾਨ ਕਰਦਾ ਲੰਬੇ ਸਮੇਂ ਲਓ।
ਓਕੇ,
ਇਹ ਪਾਣੀ ਹਲਕਾ ਹੈ, ਪਾਚਨ ਦੀ ਕਿਰਿਆ ਨੂੰ ਵਧੀਆ ਕਰਦਾ ਹੈ।
ਠੀਕ ਹੈ,
ਈਵਨ ਕਿ ਕਿਸੇ ਨੂੰ ਐਸਿਡਿਟੀ ਬਣਦੀ ਹੈ, ਕੋਈ ਚੀਜ਼ ਖਾਈ ਪੀ ਨਹੀਂ ਪਚਦੀ, ਇਹਦਾ ਪਾਣੀ ਪੀਓ ਤੇ ਇਹਦੇ ਨਾਲ ਜਿਹੜੀ ਜੜੀ ਬੂਟੀ ਬਣਦੀ ਹੈ ਉਹਨੂੰ ਕਹਿੰਦੇ ਆ ਨਾਰੀਕੇਲ ਲਵਣ।
ਠੀਕ ਹੈ,
ਕਿਸੇ ਵੀ ਕੈਮਿਸਟ ਦੀ ਦੁਕਾਨ ਤੋਂ ਮਿਲ ਜਾਏਗਾ। ਕਿਸੇ ਨੂੰ ਐਸਿਡਿਟੀ ਹੈ, ਅਮਲ ਪਿੱਤ ਕਹਿੰਦੇ ਆ ਅਸੀਂ, ਖੱਟੇ ਡਕਾਰ ਆਣਾ, ਮੂੰਹ 'ਚ ਖੱਟਾ ਪਾਣੀ ਆ ਜਾਣਾ, ਉਹ ਨਾਰੀਕੇਲ ਲਵਣ ਜਿਹੜਾ ਨਾਰੀਅਲ ਦੇ ਨਾਲ ਬਣਦਾ, ਉਹਦੀ ਇੱਕ ਚਮਚ ਖਾਣਾ ਸ਼ੁਰੂ ਕਰ ਦੇ, ਤੀਜੇ ਦਿਨ
ਹੂੰ ਠੀਕ ਹੈ, ਹੂੰ ਹੂੰ
ਕਿੰਨੀ ਵੀ ਪੁਰਾਣੀ ਅਮਲ ਪਿੱਤ ਹੈ, ਜਿਹਦੇ ਢਿੱਡ 'ਚ ਅਲਸਰ ਬਣਦੇ ਆ, ਢਿੱਡ 'ਚ ਜਲਨ ਰਹਿੰਦੀ ਹੈ, ਤੇਜ਼ਾਬ ਬਣਦਾ, ਉਹਦੇ ਤੇ ਕੰਮ ਹੋ ਗਿਆ ਹੁੰਦਾ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ,
ਤੇ ਨਾਰੀਅਲ ਜਦੋਂ ਵੀ ਪਾਣੀ ਪੀਣਾ, ਇਹਨੂੰ ਲਿਆਓ, ਇਹਦੇ ਵਾਲਾਂ ਨੂੰ ਵਰਤੋਂ ਕਰੋ ਬਵਾਸੀਰ ਵਾਸਤੇ। ਮਹੀਨੇ ਆਂਦੇ ਹੋਏ ਦਰਦ ਹੁੰਦੀ ਹੈ, ਜੇ ਸੁੱਕ ਗਿਆ, ਖੋਪਾ ਨਿਕਲ ਗਿਆ, ਸਰੀਰ ਦੇ ਉੱਤੇ ਲਾਓ, ਸਕਿਨ ਤੇ ਚਮਚ ਆਏ ਚਮਕ ਆਏਗੀ, ਕੋਈ ਵੀ ਸਕਿਨ ਦੀ ਪ੍ਰੋਬਲਮ ਨਹੀਂ ਆਏਗੀ। ਜੇ ਬਹੁਤ ਜ਼ਿਆਦਾ ਸਕਿਨ ਦੀ ਪ੍ਰੋਬਲਮ ਹੈ, ਫਿਰ vaid ਬੈਠੇ ਹੈ ਕਰੀਮ ਤੇ ਤੇਲ ਵਾਸਤੇ, ਫਿਰ ਤੇਲ ਮੰਗਾਓ।
ਠੀਕ
ਕਿੰਨਾ ਵੀ ਪੁਰਾਣਾ ਜ਼ਖਮ ਹੈ, ਉਹਦੇ ਤੇ ਕੰਮ ਕਰੋ। ਸਰੀਰ ਵਿੱਚ ਕੋਈ ਤਾਕਤ ਦੀ ਕਮੀ ਹੈ, ਜਿਹੜਾ ਮੈਂ ਕਿਹਾ ਬਲਵਰਧਕ, ਵੀਰਯਵਰਧਕ, ਤਾਕਤ ਵੀ ਵਧਾਉਂਦਾ ਹੈ, ਵੀਰਯਵਰਧਕ, ਬਲਵਰਧਕ ਲਿਖਿਆ ਹੋਇਆ ayurveda ਵਿੱਚ, ਮੈਂ ਨਹੀਂ ਕਹਿ ਰਿਹਾ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਕਿਤਾਬ ਖੋਲੋ, ਕਿਤਾਬ ਦਾ ਸ਼ਲੋਕ ਪੜੋ, ਨਾਰੀ ਕੇਲਮ ਵ੍ਰਿਹਣਮ ਬਲਵਰਧਨਮ ਲਿਖਿਆ ਉੱਥੇ, ਮੈਂ ਕੌਣ ਹੁੰਨਾ ਕਹਿਣ ਵਾਲਾ?
ਠੀਕ ਹੈ
ਤੇ ਜੇ ਤੁਸੀਂ ਇਹ ਫਾਰਮੂਲਾ ਬਣਾ ਲਿਆ ਜਿਹੜਾ ਆਪਾਂ ਇਹ ਬਣਾਇਆ ਹੈ, ਫਿਰ ਤੇ ਬੱਲੇ ਹੀ ਬੱਲੇ ਜੀ, ਕਿਆ ਬਾਤ ਹੈ।
ਜੀ।
ਇੱਕ ਚਮਚ ਸਵੇਰੇ ਸ਼ਾਮ ਖਾਓ, ਕਿਸੇ ਚੀਜ਼ ਨੂੰ ਲੈਣ ਦੀ ਲੋੜ ਨਹੀਂ ਤੁਹਾਨੂੰ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਬਹੁਤ ਸਾਰੀਆਂ ਚੀਜ਼ਾਂ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਯੂਜ਼ ਕਰਦੇ ਹਾਂ, ਬਹੁਤ ਵਾਰ ਹੁੰਦਾ ਕਿ ਇੰਨਾ ਸਮਾਂ ਨਹੀਂ ਹੁੰਦਾ, ਟਾਈਮ ਨਹੀਂ ਹੁੰਦਾ ਇੰਨਾ ਮਤਲਬ ਸੈਟਿੰਗ ਕਰਨ ਵਾਸਤੇ, ਤੇ ਫਿਰ ਉਹਨਾਂ ਵਾਸਤੇ ਤੁਸੀਂ ਕੋਈ ਨੁਸਖਾ, ਫਾਰਮੂਲਾ ਖੁਦ ਬਣਾ ਕੇ ਰੱਖਿਆ?
ਦੇਖੋ, ਮਾਈਗ੍ਰੇਨ ਵਾਸਤੇ ਸਾਡੀ ਮਾਈਗ੍ਰੇਨ ਕਿੱਟ ਆਉਂਦੀ ਹੈ।
ਜੀ।
ਕਿਸੇ ਨੂੰ ਅੱਧੇ ਸਿਰ 'ਚ ਦਰਦ ਹੈ, ਸਿਰ ਪੀੜ ਹੋਣ ਤੋਂ ਪਹਿਲੇ ਪਤਾ ਲੱਗ ਜਾਂਦਾ, ਚਾਹੇ ਕੌਫੀ ਜ਼ਿਆਦਾ ਪੀਂਦਾ, ਉਲਟੀ ਆ ਕੇ ਕਈ ਵਾਰੀ ਆਰਾਮ ਆ ਜਾਂਦਾ, ਜਾਂ ਅੰਧੇਰੇ ਕਮਰੇ 'ਚ ਜਾ ਕੇ ਆਰਾਮ ਆ ਜਾਂਦਾ, ਲਾਈਟ ਪੱਖਾ ਬੰਦ ਕਰਕੇ ਅੰਧੇਰਾ ਕਰਕੇ ਕਮਰੇ 'ਚ ਆਰਾਮ ਆ ਜਾਂਦਾ, ਧੁੱਪ 'ਚ ਜਾਂਦਾ ਸਿਰ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਸਿਰ ਪੀੜ ਹੋਣ ਤੋਂ ਪੰਦਰਾਂ ਮਿੰਟ ਪਹਿਲੇ ਇਹ ਮਰੀਜ਼ ਨੂੰ ਪਤਾ ਲੱਗ ਜਾਂਦਾ ਮੈਨੂੰ ਪੀੜ ਹੋਣੀ ਹੈ, ਉਹ ਮਾਈਗ੍ਰੇਨ ਹੈ।
ਹੂੰ ਬਿਲਕੁਲ ਠੀਕ। ਓਕੇ,
ਕਲੀਅਰ ਹੈ? ਉਹਦੇ ਵਾਸਤੇ ਕਾਰਗਰ ਨੁਸਖਾ ਹੈ, ਹਜ਼ਾਰੋਂ ਮਰੀਜ਼ਾਂ ਨੂੰ ਦਿੱਤਾ ਹੈ, ਹਜ਼ਾਰਾਂ ਮਰੀਜ਼ਾਂ ਤੋਂ ਰਿਜ਼ਲਟ ਮਿਲਦਾ।
ਠੀਕ ਹੈ,
ਦਵਾਈ ਲਓ, ਆਰਾਮ ਹੈ। ਸਕਿਨ ਦੀ ਕੋਈ ਪ੍ਰੋਬਲਮ ਹੈ, ਸੋਰੀਏਸਿਸ ਹੈ, ਐਗਜ਼ੀਮਾ ਹੈ, ਸਫੇਦ ਧੱਬੇ ਪੈ ਜਾਂਦੇ ਆ, ਫੁਲਵੈਰੀ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਹੈ।
ਠੀਕ ਹੈ, ਹਾਂਜੀ ਹਾਂਜੀ,
ਕਿਸੇ ਦਾ ਸ਼ੂਗਰ ਕਰਕੇ ਐਸਾ ਜ਼ਖਮ ਹੋ ਗਿਆ ਜਿਹੜਾ ਠੀਕ ਹੀ ਨਹੀਂ ਹੋ ਰਿਹਾ, ਸਾਰੀ ਚੀਜ਼ਾਂ ਦੀ ਵਰਤੋਂ ਕਰ ਚੁੱਕੇ ਆ, ਅੰਗਰੇਜ਼ੀ, ਆਯੁਰਵੇਦ, ਹੋਮੋਪੈਥੀ, ਆਪਣੇ ਕਾਗਜ਼ 'ਚ ਲੈ ਕੇ ਆਓ, ਉਹ ਜ਼ਖਮ ਦੀ ਪ੍ਰੋਬਲਮ ਠੀਕ ਕਰਾਂਗੇ।
ਠੀਕ ਹੈ, ਹੂੰ
ਸ਼ੂਗਰ ਕਰਕੇ ਖੂਨ ਦੀਆਂ ਨਸਾਂ ਸੁੱਕੜ ਜਾਂਦੀਆਂ, ਪੈਰਾਂ ਵਿੱਚ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ, ਅਲਸਰ ਹੋਣੇ ਸ਼ੁਰੂ ਹੋ ਜਾਂਦੇ ਹੈ, ਵੈਰੀਕੋਜ਼ ਵੇਨ ਬਣਨੀ ਸ਼ੁਰੂ ਹੋ ਜਾਂਦੀ ਹੈ, ਉਹਦੇ ਉੱਤੇ ਵੀ ਹੱਲ ਹੈ, ਉਹ ਚੀਜ਼ਾਂ ਅਵੇਲੇਬਲ ਹੈਗੀਆਂ। ਜਦੋਂ ਅਸੀਂ ਇਹ ਚੀਜ਼ਾਂ ਦੀ ਵਰਤੋਂ ਕਰਨੇ ਆ, ਕਿਆ ਬਾਤ।
ਜੀ ਜੀ। ਅੱਛਾ, ਪਰ ਇੱਕ ਹੋਰ ਸਵਾਲ, ਵੀਡੀਓ ਲੰਮੀ ਹੋ ਰਹੀ ਹੈ ਪਰ ਮੇਰੇ ਮਨ ਦੇ ਵਿੱਚ ਇੱਕ ਹੋਰ ਸਵਾਲ ਵਲਵਲੇ ਖਾ ਰਿਹਾ। ਫੁਲਵੈਰੀ, ਤੁਸੀਂ ਕਿਹਾ ਵੀ ਫੁਲਵੈਰੀ ਦਾ ਵੀ ਇਲਾਜ ਹੈ, ਲੋਕ ਤਾਂ ਸਾਰੀ ਜ਼ਿੰਦਗੀ ਫੁਲਵੈਰੀ ਨਾਲ ਕੱਢ ਦਿੰਦੇ ਨੇ ਜੀ।
ਦੇਖੋ, ਫੁਲਵੈਰੀ ਦਾ ਘਰੇ ਬੈਠਾ ਤੇ ਘਰੇਲੂ ਨੁਸਖਾ ਦੱਸ ਦੇਣਾ, ਜੇ ਠੀਕ ਨਹੀਂ ਹੁੰਦੀ ਅਸੀਂ ਫਿਰ ਬੈਠੇ ਹਾਂ ਉਹਦੇ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੁਚੀ, ਬਾਕੁਚੀ ਕਿਸੇ ਵੀ ਪੰਸਾਰੀ ਤੋਂ ਲੈ ਲਓ, ਉਹਦਾ ਪਾਊਡਰ ਅੱਧੀ ਚਮਚ ਸਵੇਰੇ, ਅੱਧੀ ਚਮਚ ਸ਼ਾਮ ਨੂੰ ਲੈਣਾ ਸ਼ੁਰੂ ਕਰੋ। ਮਾਰਕੀਟ ਤੋਂ ਬਾਕੁਚੀ ਤੇਲ ਮਿਲਦਾ, ਉਹ ਉਹਨੂੰ ਨਾਰੀਅਲ ਦੇ ਤੇਲ ਦੇ ਨਾਲ ਮਿਕਸ ਕਰਕੇ
ਠੀਕ ਹੈ, ਠੀਕ ਹੈ,
ਉਸ ਸਫੇਦ ਜਗ੍ਹਾ ਤੇ ਲਾਣਾ ਸ਼ੁਰੂ ਕਰੋ ਤੇ ਉਹਨੂੰ ਧੁੱਪ ਦਿਖਾਓ ਪੰਦਰਾਂ ਮਿੰਟ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਮਹੀਨਾ ਲਾਓ, ਦੇਖੋ ਤੁਹਾਡੀ ਫੁਲਵੈਰੀ ਵਾਲੀ ਜਗ੍ਹਾ ਕਿਵੇਂ ਘਟਣੀ ਸ਼ੁਰੂ ਹੋ ਜਾਂਦੀ ਹੈ। ਦੋ ਹੀ ਨੁਸਖੇ ਹੈ, ਬਾਕੁਚੀ ਦਾ ਤੇਲ ਤੇ ਬਾਕੁਚੀ ਦਾ ਪਾਊਡਰ।
ਅੱਛਾ, ਤੇ ਜਿਹੜਾ ਨਾਰਮਲ ਮਾਰਕੀਟ ਦੇ ਵਿੱਚ ਤੇਲ ਤੇਲ ਮਿਲਦੇ ਨੇ ਜੀ, ਉਹ ਨਾਰੀਅਲ, ਉਹ ਇਸਤੇਮਾਲ ਕਰ ਸਕਦੇ ਹਾਂ ਅਸੀਂ ਜੇ ਕੱਟਣ ਦਾ ਟਾਈਮ ਨਹੀਂ ਹੈ ਕਿਸੇ ਕੋਲ?
ਦੇਖੋ, ਮੈਨੂੰ ਮਾਰਕੀਟ ਦਾ ਤੇ ਪਤਾ ਨਹੀਂ, ਜੇ ਕੋਈ ਤੇਲ ਪਾਊਡਰ ਐਵੇਂ ਦੀ ਚੀਜ਼ ਲੈਣੀ ਹੈ ਤੇ ਸਾਡੇ ਤੋਂ ਤਾਂ ਜ਼ਰੂਰ ਲੈ ਸਕਦੇ ਹਾਂ। ਸਾਨੂੰ ਸਾਡੀ ਚੀਜ਼ ਦਾ ਪਤਾ ਹੈ ਵੀ ਅਸੀਂ ਕਿੱਥੋਂ ਲੈ ਰਹੇ ਹਾਂ, ਕੀ ਪ੍ਰੋਕਿਉਰ ਕਰ ਰਹੇ ਹਾਂ ਤੇ ਕਿੱਦਾਂ ਅਸੀਂ ਬਣਾ ਰਹੇ ਹਾਂ।
ਠੀਕ
ਸਾਨੂੰ ਸਾਡੀ ਚੀਜ਼ ਦਾ ਪਤਾ ਹੈ। ਜੇ ਨਹੀਂ ਦੂਰ ਬੈਠੇ ਹੋ, ਵਰਤੋਂ ਤੇ ਕਰੋ, ਸ਼ੁਰੂ ਤੇ ਕਰੋ। ਜੇ ਪਿਓਰ ਨਹੀਂ ਹੋਏਗੀ, ਅੱਸੀ ਪੈਸੇ ਪਿਓਰ ਹੈ, ਅੱਸੀ ਪੈਸੇ ਤੇ ਕੰਮ ਕਰੇਗੀ, ਪੰਜਾਹ ਪਿਓਰ ਹੈ, ਪੰਜਾਹ ਤੇ ਕੰਮ ਕਰੇਗੀ। ਨਹੀਂ ਕਾਬੂ ਆ ਰਿਹਾ ਕੰਮ, ਫਿਰ ਅਸੀਂ ਬੈਠੇ ਹਾਂ।
ਜੀ ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੜਾ ਜ਼ਬਰਦਸਤ ਨੁਸਖਾ ਹੈਗਾ ਜਿਹੜਾ ਅੱਜ ਬਣਾਇਆ ਹੈ। ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਖਸਖਸ ਹੈਗੀ ਹੈ ਔਰ ਖਸਖਸ ਦੇ ਨਾਲ ਬਦਾਮ ਵੀ ਡਾਕਟਰ ਸਾਹਿਬ ਨੇ ਪਾਏ ਨੇ, ਭੁੰਨੇ ਗਏ ਨੇ, ਫਰੈਗਨੈਂਸ ਬੜੀ ਜ਼ਬਰਦਸਤ ਹੈਗੀ ਹੈ। ਔਰ ਇਹਨਾਂ ਦਾ ਕਹਿਣਾ ਹੈ ਕਿ ਦਿਮਾਗ ਨਾਲ ਸੰਬੰਧਿਤ, ਬਲਗਮ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਉਂਦੀਆਂ ਨੇ, ਇਹ ਉਸ ਤੋਂ ਬਾਅਦ ਇਹਦਾ ਚੂਰਨ ਕਰ ਲੈਣਾ ਹੈ ਸਾਰੇ ਦੇ ਹੀ, ਔਰ ਇਹਨੂੰ ਛੋਟਾ ਛੋਟਾ ਕੱਟ ਕੇ ਨਾਰੀਅਲ ਨੂੰ ਮਿਕਸੀ ਦੇ ਵਿੱਚ ਕਰਕੇ ਸਵੇਰੇ ਸ਼ਾਮ ਅਸੀਂ ਇੱਕ ਇੱਕ ਚਮਚਾ ਜੇਕਰ ਲੈਣਾ ਸ਼ੁਰੂ ਕਰ ਦਿੰਦੇ ਹਾਂ ਇਸ ਨੁਸਖੇ ਫਾਰਮੂਲੇ ਦਾ, ਤਾਂ ਦਿਮਾਗ ਨਾਲ ਸੰਬੰਧਿਤ, ਬਲਗਮ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਲਗਭਗ ਲਗਭਗ ਉਹਨਾਂ ਤੇ ਕਾਬੂ ਪਾਇਆ ਜਾ ਸਕਦਾ। ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲਣਾ ਹੋਵੇ, ਬਹੁਤ ਲੋਕ ਸਾਨੂੰ ਕਹਿੰਦੇ ਨੇ ਕਿ ਡਾਕਟਰ ਸਾਹਿਬ ਰਾਬਤਾ ਕਿਵੇਂ ਹੋ ਸਕਦਾ, ਮਿਲ ਕਿਵੇਂ ਸਕਦੇ ਹੋ?
ਦੇਖੋ, ਮਿਲਣਾ ਬੜਾ ਆਸਾਨ ਹੈ, ਥੱਲੇ ਨੰਬਰ ਦਿੱਤਾ ਹੋਇਆ, ਨੰਬਰ ਤੇ ਫੋਨ ਕਰੋ।
ਜੀ
ਜੇ ਤੇ ਘਰੇ ਬੈਠੇ ਉਸ ਚੀਜ਼ ਦਾ ਇਲਾਜ ਹੋ ਸਕਦਾ, ਤੁਸੀਂ ਬਹੁਤ ਦੂਰ ਬੈਠੇ ਹੋ, ਫੋਰਨ ਬੈਠੇ ਹੋ ਜਾਂ ਐਸੀ ਜਗ੍ਹਾ ਬੈਠੇ ਹੋ, ਤੁਸੀਂ ਚੰਡੀਗੜ੍ਹ ਤੱਕ ਨਹੀਂ ਪਹੁੰਚ ਸਕਦੇ, ਚੰਡੀਗੜ੍ਹ ਦੇ ਨੇੜੇ ਜਗ੍ਹਾ ਡੇਰਾਬੱਸੀ, ਉੱਥੇ ਨਹੀਂ ਪਹੁੰਚ ਸਕਦੇ, ਫੋਨ ਤੇ ਸਲਾਹ ਲਓ, ਫੋਨ ਤੇ ਦਵਾਈ ਮੰਗਾ ਲਓ। ਨਹੀਂ ਮਿਲਣਾ ਚਾਹੁੰਦੇ ਹੋ, ਡੇਰਾਬੱਸੀ ਇਸ ਨੰਬਰ ਤੇ ਫੋਨ ਕਰਕੇ, ਜਿਹੜੇ ਨੰਬਰ ਚੱਲ ਰਹੇ ਹੈ, ਅਪਾਇੰਟਮੈਂਟ ਲਓ, ਅਪਾਇੰਟਮੈਂਟ ਦੇ ਨਾਲ ਮੈਨੂੰ ਮਿਲ ਸਕਦੇ ਹੋ। ਕੋਈ ਵੱਡੀ ਗੱਲ ਨਹੀਂ, ਮਿਲਣ ਵਾਸਤੇ ਹੀ ਬੈਠੇ ਹਾਂ ਅਸੀਂ, ਕੋਈ ਐਸੀ ਗੱਲ ਨਹੀਂ। ਸੇਵਾ ਦੀ ਡਿਊਟੀ ਲਾਈ ਹੈ ਰੱਬ ਨੇ ਸਾਡੀ, ਉਹ ਸੇਵਾ ਦੇਵਾਂਗੇ। ਹਾਂ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਹੋਰਨਾਂ ਨੁਸਖੇ ਫਾਰਮੂਲੇ ਦੀ ਤਰ੍ਹਾਂ ਤੁਹਾਨੂੰ ਕਾਫੀ ਪਸੰਦ ਆਏਗਾ, ਪਰ ਮੇਰੀ ਚੇਤਾਵਨੀ, ਮੇਰੀ ਅਪੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ 'ਚ ਲਿਆਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।